Ac Cabin ਵਾਲਾ ਬੰਦਾ ਇਹ ਜੇ ਐਸ, ਤੇ ਪਹਿਲਾਂ ਵੀ ਹਾਂ ਰਿਸ਼ਤੇਦਾਰ ਟਰੈਕਟਰ ਨੂੰ ਲੱਗਿਆ ਵਾ, ਤਾਂ ਉਹਨੂੰ ਦੇਖ ਕੇ ਆਏ ਅਸੀਂ ਵੀ ਉੱਥੇ ਦਾ ਘੱਟ ਲੱਗਿਆ ਵਾ।
ਪਹਿਲਾਂ ਲੱਗਿਆ ਵਾ ਟਰੈਕਟਰ
ਬਾਕੀ ਆਪਾਂ ਨੇ ਅੰਦਰ ਵੀ ਖੜੇ ਟਰੈਕਟਰ ਬਾਈ, ਉਹਨਾਂ ਦਾ ਵੀ ਦੇਖਿਆ।
ਤੁਹਾਨੂੰ ਉਹ ਵੀ ਦਿਖਾ ਦਿੰਨੇ ਆ।
ਮੇਰੇ ਪੰਜ ਹੋ ਗਏ ਵੀਰੇ ਲਗਭਗ ਪੂਰੇ, ਹਾਂ ਪੂਰੀ ਪੰਜ ਹੋ ਗਏ।
ਕੋਈ ਦਿੱਕਤ ਹੁਣ ਤੱਕ?
ਕੋਈ ਨਹੀਂ।
ਸਰਵਿਸ ਦਾ ਕਿਆ ਹਿਸਾਬ ਕਿਤਾਬ ਆ?
ਸਰਵਿਸ ਚਾਰ ਸਾਲ ਬਾਅਦ ਸਫਾਈ ਕਰਾਈ ਆ, ਮਤਲਬ ਜਿਹੜੀ ਮੇਜਰ ਕਹਿੰਦੇ ਨੇ ਨਹੀਂ ਕੋਇਲ ਤਾਂ ਆਪਾਂ ਨੂੰ ਧੋਣੀ ਓ ਪੈਂਦੀ ਆ।
ਹੂੰ।
ਜਿਹੜੀ ਮੇਜਰ ਸਰਵਿਸ ਆ ਚਾਰ ਸਾਲ ਬਾਅਦ ਕਰਾਈ ਆ, ਗੈਸ ਗੂਸ ਚੇਂਜ ਕਰਵਾਈ ਆ ਜਿਹੜੀ ਆਪਾਂ ਨੇ।
ਇਹਦਾ ਟਰੈਕਟਰ ਤੂੜੀ ਵਾਲੀ ਪਰ ਵੀ ਚੱਲਦਾ ਏ, ਸੁਪਰ ਸੀਡਰ ਪਰ ਚੱਲਦਾ ਕਣਕ ਦੀ
ਹੂੰ ਹਾਂ ਹਾਂ, ਇਹ ਕਰਨੇ ਇਹਦੇ ਇੱਕ ਦੋ ਕੰਮ ਇਹਨਾਂ ਨੇ ਹੋਰ ਕਰਨੇ ਆ।
ਯਾਰ ਤੂੰ ਆਹ ਦੇਖ, ਤੂੰ ਕਿੰਨਾ ਘੈਂਟ ਆ, ਦੇਖ ਲੈ ਦਰਵਾਜ਼ਾ ਵੀ ਐਂ ਖੋਲ ਵੀ ਸਾਰੇ ਆ ਦੇਖ, ਉਹਦੇ ਐਂ ਛੱਡ ਦੇ।
ਉਹ ਲੱਗੇ ਵੇ ਜੈਕ।
ਆਹੋ, ਫਿਰ ਵੀ ਇੰਨੇ ਟਾਈਮ ਦੇ ਜੈਕ ਜੁੱਕ ਇਹੀ ਚੀਜ਼ਾਂ ਤੇ ਦੱਸ ਦਿੰਦੀ ਆ ਕੰਮ ਕਿ ਨਹੀਂ?
ਹਾਂ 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 ਬਿਲਕੁਲ।
ਫਿਰ ਅੰਦਰ ਤੇ ਅੰਦਰ ਤੇ ਵੀ ਐਨ ਓਕੇ ਕਰ।
ਲੋ ਬਾਈ ਜੀ, ਹੋ ਗਿਆ ਕੰਮ,
ਧੰਨਵਾਦ ਬਾਈ ਯਾਰ।
ਸਾਈ ਪਾਈ ਕਰਤੀ ਡਨ ਬਾਈ।
ਸਾਈ ਹੋ ਗਈ ਬਾਈ, ਸਾਈ ਵਧਾਈਆਂ ਹੋ ਗਈਆਂ।
ਸਾਰਿਆਂ ਨੂੰ।
ਲੋ ਬਾਈ, ਅੱਜ ਪਹੁੰਚੇ ਆਪਾਂ ਜੇ ਐਸ ਵਾਲਿਆਂ ਦੇ ਵਰਕ ਮੋਰਿੰਡਾ, ਜਿਹੜੀ ਲਾਉਂਦੇ ਆ ਕਿ ਕੈਬਿਨ ਟਰੈਕਟਰ ਪਾ।
ਹੂੰ, ਅੱਜ ਬਾਈ ਮੀਂਹ ਪੈ ਗਿਆ ਖਾਸਾ ਰਾਤ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਜਾਂ ਕਿਤੇ ਡੱਡੂ ਨਿਕਲੇ ਆ ਮੀਂਹ ਵਾਲੇ।
ਮੀਂਹ ਪੈ ਗਿਆ ਬਾਈ, ਕੰਮ ਰੁਕ ਗਿਆ।
ਹਾਂ,
ਅਸੀਂ ਕਿਹਾ ਚੱਲ ਇੱਧਰ ਹੀ ਗੇੜਾ ਮਾਰ ਲੈਂਦੇ।
ਵੀ ਜਿੰਨੇ ਪੈਸੇ ਕਹਿੰਦੇ ਵੀ ਬਣਾਏ ਆ ਉਹਨੇ ਲਾ ਦਈਏ।
ਬੱਟੇ ਆ। ਹਾਂ ਵੀ ਬਾਅਦ ਚੋਂ ਇਕੱਠੇ ਕਰਦੇ, ਫਿਰ ਗੱਲਾਂ ਭਰ ਗਿਆ ਤਾਂ ਜ਼ਿਆਦਾ।
ਪੈਸੇ ਹੁਣ ਇਕੱਠੇ ਵੀ ਕਰਨੇ ਆ।
ਹੈ
ਆਹ ਤੋਂ ਅੱਜ ਸਾਈ ਦੇਣੀ ਆਪਾਂ ਨੇ, ਜਦ ਤੱਕ ਬਾਣਾ ਤਾਂ ਇਕੱਠੇ ਕਰਕੇ ਕਰੀ ਜਾਂਦੇ ਹੌਲਿਆ ਤਾਂ ਹੋ ਜਾਣੇ ਇਕੱਠੇ।
ਆਹੋ,
ਹੁਣ ਅਜੇ ਇਦਾਂ ਦਾ ਵੀ ਟਾਈਮ ਦਾ ਪੁੱਛਣਾ ਪੈਣਾ ਆਪਾਂ ਨੂੰ।
ਇਹ ਬਾਈ ਹੈਗੇ ਆ ਮੋਰਿੰਡੇ ਤੇ ਗਾਹਾਂ ਪਿੰਡ ਹੈ, ਉੱਥੇ Ac Cabin ਵਾਲਾ ਬੰਦਾ ਇਹ ਜੇ ਐਸ, ਤੇ ਪਹਿਲਾਂ ਵੀ ਹਾਂ ਰਿਸ਼ਤੇਦਾਰ ਟਰੈਕਟਰ ਨੂੰ ਲੱਗਿਆ ਵਾ, ਤਾਂ ਉਹਨੂੰ ਦੇਖ ਕੇ ਆਏ ਅਸੀਂ ਵੀ ਉੱਥੇ ਦਾ ਘੱਟ ਲੱਗਿਆ ਵਾ।
ਪਹਿਲਾਂ ਲੱਗਿਆ ਵਾ ਟਰੈਕਟਰ
ਬਾਕੀ ਆਪਾਂ ਨੇ ਅੰਦਰ ਵੀ ਖੜੇ ਟਰੈਕਟਰ ਬਾਈ, ਉਹਨਾਂ ਦਾ ਵੀ ਦੇਖਿਆ।
ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਹਨਾ
ਹਾਂ,
ਬਾਕੀ ਕਰਦੇ ਵੀਰ ਨਾਲ ਗੱਲਬਾਤ, ਕਿਆ ਕਹਿੰਦੇ ਆ ਦੇਖਦੇ ਆ।
ਆ ਜਾਓ ਅੰਦਰ ਨੂੰ, ਫਿਰ ਦਿਖਾਈਏ ਸਾਨੂੰ ਟਰੈਕਟਰ।
ਵੀ। ਬਾਕੀ
ਜੇ ਐਸ ਦੇਖ ਇੱਧਰ, ਜੇ ਐਸ ਗੇਟ
ਘੈਂਟ ਲਾਇਆ ਹੋਇਆ।
ਵਰਕਸ਼ਾਪ ਤਾਂ ਵਧੀਆ। ਬਾਕੀ ਬਾਈ ਇਹਨਾਂ ਦਾ ਇਹਨਾਂ ਦਾ ਕੰਮ ਅਸੀਂ ਪਹਿਲਾਂ ਦੇਖ ਲਿਆ ਟਰੈਕਟਰ ਪਰ, ਮੈਸੀ ਟਰੈਕਟਰ ਪਰ ਲਵਾਇਆ ਹੋਇਆ, ਅਸੀਂ ਉਹਨੂੰ ਦੇਖ ਕੇ ਹੀ ਆਏ ਆ।
ਘਰ ਚ ਲਾਇਆ ਹੋਇਆ ਬਾਈ ਯਾਰ। ਹੂੰ, ਪੰਜ ਸਾਲ, ਪੰਜ ਸਾਲ ਪਹਿਲਾਂ
ਹਾਂ, ਪੰਜ ਸਾਲ ਦਾ ਬਈ ਬਾਈ ਕਹਿੰਦਾ ਤਕੜਾ।
ਤਜਰਬਾ।
ਬਾਕੀ ਤੁਹਾਨੂੰ ਮਿਲਾ ਦਿੰਦੇ ਆ
ਲਾਲੀ ਸਾਹਿਬ ਸਾਨੂੰ ਦੱਸਣਗੇ ਪੰਜ ਸਾਲ ਵਾਲਾ ਤਜਰਬਾ
ਵੀ ਇਹਨਾਂ ਨੇ ਐਕਸਪੀਰੀਅੰਸ ਕਰਿਆ ਬਾਈ। ਇਹ ਦੱਸੋ ਬਾਈ ਕਿਵੇਂ ਰਿਹਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਰਿਹਾ ਭਾਈ ਤੁਹਾਡਾ ਪੰਜ ਸਾਲ ਦਾ?
ਐਕਸਪੀਰੀਅੰਸ ਬਹੁਤ ਵਧੀਆ, ਬਹੁਤ ਵਧੀਆ ਵੀਰੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ।
ਹੂੰ, ਰੇ ਖਿੱਚ ਕੇ ਲਿਆਇਆ ਸਾਨੂੰ ਬਾਈ ਉਰੇ ਹੁਣ।
ਹੂੰ
ਕਿੰਨੇ ਸਾਲ ਹੋ ਗਏ ਵੀਰ ਲੱਗੇ ਅੰਦਰ ਟਰੈਕਟਰ ਪਰ?
ਪਹਿਲਾਂ ਇਹਨੂੰ
ਮੇਰੇ ਪੰਜ ਹੋ ਗਏ ਵੀਰੇ ਲਗਭਗ ਪੂਰੇ, ਹਾਂ ਪੂਰੀ ਪੰਜ ਹੋ ਗਏ।
ਕੋਈ ਦਿੱਕਤ ਹੁਣ ਤੱਕ?
ਕੋਈ ਨਹੀਂ।
ਸਰਵਿਸ ਦਾ ਕਿਆ ਹਿਸਾਬ ਕਿਤਾਬ ਆ?
ਸਰਵਿਸ ਚਾਰ ਸਾਲ ਬਾਅਦ ਸਫਾਈ ਕਰਾਈ ਆ, ਮਤਲਬ ਜਿਹੜੀ ਮੇਜਰ ਕਹਿੰਦੇ ਨੇ ਨਹੀਂ ਕੋਇਲ ਤਾਂ ਆਪਾਂ ਨੂੰ ਧੋਣੀ ਓ ਪੈਂਦੀ ਆ।
ਹੂੰ।
ਜਿਹੜੀ ਮੇਜਰ ਸਰਵਿਸ ਆ ਚਾਰ ਸਾਲ ਬਾਅਦ ਕਰਾਈ ਆ, ਗੈਸ ਗੂਸ ਚੇਂਜ ਕਰਵਾਈ ਆ ਜਿਹੜੀ ਆਪਾਂ ਨੇ।
ਇਹਦਾ ਟਰੈਕਟਰ ਤੂੜੀ ਵਾਲੀ ਪਰ ਵੀ ਚੱਲਦਾ ਏ, ਸੁਪਰ ਸੀਡਰ ਪਰ ਚੱਲਦਾ ਕਣਕ ਦੀ ਬਿਜਾਈ ਨੂੰ ਕਿਰਾਏ ਪਰ।
ਹੂੰ ਹਾਂ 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 ਹਾਂ। ਤੇ ਫਿਰ
ਵਧੀਆ ਚੱਲਦਾ। ਮੈਂ ਬੈਠਿਆ ਨਾ ਇਹਦੇ ਟਰੈਕਟਰ 'ਚ, ਮੈਂ ਤਾਂ ਕਿਹਾ ਮੈਂ ਚੱਲ ਇਹਨੂੰ ਉਹ ਕਰਦੇ ਆ।
ਪਾਣੀ ਹੋਰ ਉੱਠੇ ਵੇ
ਇਹ ਮਿੱਲ 'ਚ ਮਿਲਿਆ ਤਾਂ ਮੈਨੂੰ, ਮਿੱਲ 'ਚ ਬੈਠਿਆ ਤਾਂ ਇਹ ਮੀਂਹ ਮੀਂਹ ਪੈਂਦਾ ਤਾ ਹਨਾ।
ਅੱਛਾ, ਮੀਂਹ ਪੈਂਦਾ ਤਾ, ਮੀਂਹ ਪੈ ਕੇ ਹਟਿਆ ਤਾ, ਗਰਮੈਸ਼ ਜੀ ਹੋਈ ਦੀ ਬਹੁਤ ਐਂਡ ਜੇ ਦਿਨ ਤੇ ਮਿਲਦੇ ਯਾਰ।
ਹਾਂ ਮੀਂਹ ਪੈਂਦਾ ਪੈ ਕੇ ਜੇ ਹਟਿਆ ਤਾ। ਹਾਂ
ਠੀਕ ਆ।
ਤਾਂ ਇਲ- ਤੈਨੂੰ ਇਲਵਾ ਤਾਂ ਲਾਈ ਲੱਗੀ ਆ।
ਯਾਰ ਸੋਹਣਾ ਬਹੁਤ ਲੱਗਿਆ।
ਇੱਲ ਬਲਾ ਚੱਕਰ ਹੋਰ ਆ ਯਾਰ, ਕੰਮ ਕਰਨਾ ਫਿਰ ਹੁਣ ਕਰਦਾ ਵੀ ਇਹੀ ਆ, ਜਾਂ ਤਾਂ ਇਹਨੇ ਕੋਈ ਡਰਾਈਵਰ ਡਰੂਵਰ ਰੱਖਣਾ ਹੋਵੇ ਫਿਰ ਵੀ ਆ।
ਹਾਂ ਹਾਂ, ਨਾਲੇ ਕੰਮ ਵੀ ਯਾਰ ਜ਼ਿਆਦਾ।
ਕੰਮ ਜਦ ਆਪ ਕਰਦਾ ਫਿਰ ਐ ਜ਼ਰੂਰ ਕਰਦੇ ਵੀ
ਹੁਣ ਆਹ ਲੇਜ਼ਰ ਕਰਾ ਵਾਲਾ ਕੰਮ ਬਾਈ ਬਹੁਤ ਔਖਾ, ਧੁੱਪਾਂ ਵਿੱਚ ਜ਼ਿਆਦਾ ਔਖਾ।
ਜੇ ਟੈਕਨੋਲੋਜੀ ਹੈਗੀ ਆ ਤਾਂ ਲਾਹਾ ਵੀ ਲਓ।
ਹਾਂ ਲਓ।
ਜਾਂ ਹੁਣ ਐਡੀ ਚੀਜ਼ ਵੀ ਲੱਤੀ ਆ ਕਿ ਨਹੀਂ, ਉਹਦੇ ਪਰ ਫਾਇਦਾ ਹੀ ਆ ਇਹਦਾ।
ਹਾਂ, ਆ ਵੀ ਪੁਰਾਣਾ ਇਹ ਲੋਕਡਾਊਨ ਦਾ ਲੱਗਿਆ ਹੋਇਆ ਬਾਈ ਕਹਿੰਦਾ ਤੇ ਟਰੈਕਟਰ ਕੰਬਲ ਕੁੰਬਲ ਸਰਵਿਸ ਵਾਸਤੇ ਹੀ ਆਇਆ, ਕੰਬਲ ਚੇਂਜ ਕਰਨੇ ਇਹਦੇ, ਇੱਕ ਦੋ ਕੰਮ ਇਹਨਾਂ ਨੇ ਹੋਰ ਕਰਨੇ ਆ।
ਯਾਰ ਤੂੰ ਆਹ ਦੇਖ, ਤੂੰ ਕਿੰਨਾ ਘੈਂਟ ਆ, ਦੇਖ ਲੈ ਦਰਵਾਜ਼ਾ ਵੀ ਐਂ ਖੋਲਦੀ ਸਾਰੇ, ਆ ਦੇਖ ਉਹਦੇ ਐਂ ਛੱਡ ਦੇ।
ਉਹ ਲੱਗੇ ਵੇ ਜੈਕਟ
ਆਹੋ, ਫਿਰ ਵੀ ਇੰਨੇ ਟਾਈਮ ਦੇ ਜੈਕ ਜੁੱਕ ਇਹੀ ਚੀਜ਼ਾਂ ਤੇ ਦੱਸ ਦਿੰਦੀ ਆ ਕੰਮ ਕਿ ਨਹੀਂ?
ਹਾਂ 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 ਬਿਲਕੁਲ।
ਫਿਰ ਅੰਦਰ ਤੇ ਅੰਦਰ ਤੇ ਵੀ ਐਨ ਓਕੇ ਰਿਪੋਰਟਾਂ।
ਕਾਫੀ ਟਾਈਮ ਹੋ ਗਿਆ ਦੇਖ ਲੈ। ਲੋਕਡਾਊਨ ਉੱਨੀ ਚ
ਵੀਹ ਚ
ਇਹ ਵੀ ਲੇਜ਼ਰ
ਉੱਨੀ ਚ ਵੀ
ਵੀਹ ਚ ਪੱਚੀ ਉਹ ਪੰਜ ਸਾਲ ਮੰਨ ਕੇ ਚੱਲ।
ਪਰੇ ਹੱਥ ਵੀਰ, ਇਹ ਵੀ ਲੇਜ਼ਰ ਪਰੇ ਚੱਲਦਾ, ਇਹ ਵੀ ਲੇਜ਼ਰ ਪਰੇ ਚੱਲਦਾ।
ਆ ਲੇਜ਼ਰ ਤੇ ਚੱਲਦਾ, ਵਿੱਚ ਸਮਾਨ ਇਹਦੇ ਪਿਆ ਉਸ ਹਿਸਾਬ ਨਾਲ।
ਆਹ ਦੇਖ ਲੈ ਮੂਹਰੇ ਰੱਖੇ ਹੋਇਆ ਸਮਾਨ, ਇੱਧਰ ਐਲ ਈ ਡੀ ਲੱਗੀ ਹੋਈ ਸਕਰੀਨ, ਪੂਰਾ ਕੰਮ ਵੀ ਜੁੰਮਤ ਆ।
ਆਪਣਾ ਕਾਪੀ ਪੈਨ ਸਭ ਕੁਝ ਵਿੱਚ ਰੱਖਿਆ, ਉੱਥੇ ਨੋਟ ਕਰ ਲਿਓ ਪੈਸੇ।
ਅੱਛਾ ਵੀਰ, ਦੂਆ ਚਾਰਜਰ ਵਾਲਾ ਪੁਆਇੰਟ ਵੀ ਆ, ਜਿਹੜਾ ਫੋਨ ਸਿੱਧਾ ਚਾਰਜ ਲਾਉਨੇ
ਬਸ ਦੇਖਦੇ ਆ ਹੁਣ ਜੇ ਗੱਲ ਬਣ ਗਈ ਲਵਾ ਲੈਣਾ।
ਹਾਂ ਵੀ ਬਿਪਤਾ ਖੜੀ ਕਰਨ ਨੂੰ ਕਰ ਦਿੰਦਾ।
ਹੈਂ।
ਪਾਰ ਜਾ ਕੇ ਲਿਆਓ ਘਰ ਤੇ ਜਾ ਕੇ ਉਹ ਬਿਪਤਾ ਨਿਬੇੜੋ।
ਉਹ ਮਾਈ ਗੱਲ ਬਣ ਗਈ, ਹੁਣ ਦੇਖਦੇ ਆ ਲਵਾ ਦਿੰਦੇ ਆ।
ਹਾਂ ਵਧੀਆ
ਹਾਂ ਬਿਲਕੁਲ।
ਸਿਸਟਮ।
ਲਵਾਉਣੇ
ਉਹਦੀ ਟੈਂਕੀ
ਆ
ਵਾਲਾ ਇਹ ਆਪਣੇ ਕੋਲ
ਥੱਲੇ
ਲੱਗ ਲੱਗ ਰਹੇ ਆ ਬਾਕੀ ਭਾਈ।
ਬਾਕੀ ਆ ਲਾਈਨ 'ਚ ਖੜੇ ਬਾਈ, ਛੇ ਟਰੈਕਟਰ ਤਾਂ ਐਡਵਾਂਸ ਖੜੇ ਆ, ਵੀ ਆਪਣਾ ਨੰਬਰ ਦੇਖੋ
ਉਹ ਟੈਂਕੀ ਥੱਲੇ ਲੱਗੀ ਵੀ ਆ।
ਇਹਨਾਂ ਤੋਂ
ਕਦ ਆਊਗਾ।
ਟੈਂਕੀ ਇਹ ਜੇ ਲਵਾਉਣੀ ਆ ਬੰਦੇ ਇਹ ਉੱਥੇ ਤੇ ਚੱਕਦੀ ਆ ਤੇ ਆ ਲਾ ਦੇ।
ਬਗੈਰ ਖੜੇ ਹਲੇ, ਹਲੇ ਜਿਹੜੇ ਆਏ ਨਹੀਂ ਉਹ ਲੈਦੇ ਖੜੇ ਆ।
ਹਾਂ ਵੀ ਆਪਣਾ ਨੰਬਰ ਉਹ ਗੱਲ ਬਾਈ ਗੱਲਬਾਤ ਕਰੂੰਗੇ ਆਪਾਂ, ਉਹ ਹਿਸਾਬ ਨਾਲ ਦੇ- ਦੇ- ਦੇਖੂਗੇ ਵੀ ਕਦ ਨੰਬਰ ਲੱਗਦਾ ਕਦ ਮਿਲਦਾ, ਫਿਰ ਉਹ ਹਿਸਾਬ ਨਾਲ ਸਾਈ ਦਊਂਗੇ।
ਇਹਨੇ ਚੇਂਜ ਹਾਂ ਲਵਾਣਾ ਤਾਂ ਯਾਰ ਦਿੰਦਾ ਟੈਂਕੀ ਦਾ
ਜੇਕਰ ਲੇਟ ਮਿਲਦਾ ਹੋਇਆ ਫਿਰ ਆਪਾਂ ਕੰਮ ਲੇਟ ਕਰ ਲੂੰਗੇ।
ਆ ਸੌ ਲੀਟਰ ਦੀ ਠੋਕ ਦਿੰਦੀ
ਅੱਛਾ ਗੱਗੇ ਉਹਦੇ ਟੈਂਕੀ
ਹੈ
ਕਾਹਦੀ?
ਪਿੱਛੇ ਚੱਕ ਕੇ ਜਿਹੜਾ ਪਿੱਛੇ ਨਹੀਂ ਦੀ ਟੈਂਕੀ
ਹੈ ਦੇਖ ਲੈ ਤੇਰੇ
ਹੂੰ
ਥੱਲੇ ਲਾਤੀ ਉਹਦੇ।
ਦਾ ਅੱਬਲ ਪਤਾ ਆਪਣੀ ਟੈਂਕੀ ਤਾਂ ਮੂਹਰੇ ਨਿਕਲ ਜਾਣੀ ਆ।
ਆਹੋ ਠੀਕ ਹੈ ਬਾਈ।
ਆਹ ਟੈਂਕੀ ਪਰ ਕਾਹਨੂੰ ਪੈਸੇ ਲਾਉਣੇ ਆ।
ਉਹਦੀ ਟੈਂਕੀ ਵੀ ਅਠਾਹਠ ਲੀਟਰ ਵਾਲੀ ਉਹ ਆ, ਸਾਲੀ ਜਦ ਭਰਾਉਣੀ ਪੈਂਦੀ ਆ। ਅਠਵੰਜਾ ਲੀਟਰ ਦੀ ਆ ਟੈਂਕੀ ਛੋਟੀ
ਆਪਣਾ ਤਾਂ ਟੈ- ਟੈਂਕੀ ਉਧਰ ਆ,
ਹੈਂ ਉਹ ਠੀਕ ਆ, ਇਹਦਾ ਇਹਦਾ ਫਿਰ ਹੁਣ ਗਾਂ।
ਅਠਵੰਜਾ ਲੀਟਰ ਦੀ ਆ ਟੈਂਕੀ। ਚੱਲ ਆਪਣੇ ਤਾਂ ਇੱਥੇ ਮੂਹਰੇ ਆ ਟੈਂਕੀ,
ਹਾਂ
ਚੱਲ ਸਰ ਜਾਂਦਾ ਹੈ ਕੰਮ ਦੇ ਹਿਸਾਬ ਨਾਲ
ਆਪਾਂ ਨੂੰ ਲੋੜ ਨਹੀਂ।
ਇਹਦਾ ਹੁਣ
ਲਵਾਉਣੀ ਆ।
ਸਾਈਡ ਚੱਕਦੇ ਆ।
ਜੌਂਡੀਅਰ ਨੂੰ ਤਾਂ ਹਾਂ
ਅੱਛਾ ਇਹਦੀ ਪਿੱਛੇ ਆ ਜਾਂਦੀ ਜੌਂਡੀਅਰ ਦੀ ਟੈਂਕੀ, ਤਾਂ ਥੱਲੇ
ਹਾਂ
ਜੌਨੀ ਦੀ ਪਿੱਛੇ ਹੁੰਦੀ ਤਾਂ ਕੱਢੀ ਆ।
ਨਿਕਲੀ ਆ ਟੈਂਕੀ।
ਇਹ ਚੀਜ਼ਾਂ ਦਾ ਯਾਰ ਵਧੀਆ ਕੰਮ ਵੀ ਵਧੀਆ। ਉੱਪਰ ਇਹ ਕਾਹਦੀ ਲੱਗਦੀ ਹੈ ਸਾਰੀ?
ਲੋਹਾ ਲੋਹਾ
ਲੋਹਾ ਹੀ ਆ ਸਾਰਾ, ਨਹੀਂ ਫਾਈਬਰ ਲੱਗਦੀ ਆ ਯਾਰ ਉਹ।
ਹਾਂ ਆ ਵੀ ਲੋਹਾ ਸਾਰਾ
ਵਰਤਦਾ ਵੀ ਜ਼ਿਆਦਾਤਰ ਜਿਸਤੀ ਲੋਹਾ। ਦੇਖਾ ਸਾਈਡਾਂ ਗੱਡੀ ਕਰੀਆਂ ਹੋਈਆਂ ਪਈਆਂ, ਇੱਥੇ ਕਿਹੜਾ ਕੋਈ ਉਹ ਆ ਵੀ ਪਾਰਦਰਸ਼ੀ ਕਾ।
ਵੀ ਉਹਲੇ ਵਾਲਾ ਕੰਮ ਨਹੀਂ ਆ।
ਹਾਂ, ਜਿਸਤੀ ਚਾਦਰ ਟਾਟਾ ਦੀ ਆ, ਉੱਪਰ ਮਾਰ ਕੇ ਦਿਖਾ ਦੇ।
ਹੂੰ ਹੈ ਚੀਜ਼ ਬਾਈ,
ਆਹ ਦੇਖ ਟਾਟਾ ਦੇ ਮਾਰ ਕੇ ਆ, ਕਿਉਂਕਿ ਐ ਥੋੜੀ ਆ ਵੀ ਲੱਲੂ ਪੰਜੂ ਕੰਮ ਕਰਨਾ ਇਹਨੇ।
ਤਾਂ ਹੀ ਬਾਈ ਇਹ ਬਹੁਤਾ ਕੰਮ ਨਹੀਂ ਫੜਦਾ, ਉਨੇ ਕੇ ਫੜਦਾ, ਤਸੱਲੀ ਨਾਲ ਕਰਕੇ ਦਿੰਦਾ।
ਹਾਂ, ਸਵਾਦ ਵਾਲਾ ਕੰਮ ਆ, ਜਾਣੀ ਕਿ ਨੀਚੂ ਵਾਲਾ
ਹਾਂ
ਆ ਤਿਆਰ ਹੋ ਰਹੀ ਤੇਰੇ ਨਾਲ ਵਾਲੀ।
ਇਹ ਕਰਨਾ ਆਪ ਬਾਈ ਨੇ ਕੰਮ।
ਹਾਂ ਇਹ ਵੀ ਸਕੰਜਾ ਤਿਆਰ ਹੋ ਰਿਹਾ।
ਨਹੀਂ, ਇਹ ਉਹ ਹੈ ਡਾਈ ਹੈ ਇੱਕ ਤਰ੍ਹਾਂ ਦੀ, ਇਹ ਡਾਈ ਹੈ ਇੱਕ ਤਰ੍ਹਾਂ ਦੀ ਗਲਾਈ ਜਿਹੜੀ ਸ਼ੇਪ ਦਿੰਦੇ ਆ ਇਹਦੇ ਪਰ ਰੱਖ ਕੇ ਚੀਜ਼ ਦੇਖੀ ਹਾਂ
ਅੱਛਾ ਅੱਛਾ, ਡਾਈ ਡਾਈ ਡਾਈ। ਅੱਛਾ ਬੈਕ ਵਾਲੀ, ਬੈਕ ਵਾਲੀ ਡਾਈ ਦੇਖਣਾ, ਆਹ ਗਲਾਈਆਂ ਗਲੂਈਆਂ ਹੁੰਦੀਆਂ
ਹਾਂ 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 ਇੱਥੇ ਤੱਕ ਲਗਭਗ ਸਾਰੇ ਟਰੈਕਟਰਾਂ ਦਾ ਡਿਜ਼ਾਈਨ ਸੇਮ ਹੁੰਦਾ ਇਹਦਾ ਇੱਥੇ ਤੱਕ।
ਇਹ ਹੁੰਦਾ ਵਾ।
ਬਾਕੀ ਟਾਕੀ ਬੜੀ ਛੋਟੀ ਹੋ ਜਾਂਦੀ ਹੈ, ਜਿਵੇਂ ਲਾਮ ਵੱਜ ਜਾਂਦੀ ਹੈ ਨਾ, ਉਹ ਬੜੀ ਛੋਟੀ ਹੋ ਜਾਂਦੀ ਹੈ।
ਆਹੋ ਫਿਰ ਆਹ ਗਲਾਈ ਦਾ ਫਰਕ ਪੈ ਜਾਂਦਾ ਨਾ।
ਹਾਂ,
ਯਾਰ ਕੰਮ ਬਹੁਤ ਸੋਹਣਾ ਕਰਿਆ ਆਦੇ, ਸਪੀਕਰ ਸਪੀਕਰ ਕਿੰਨੇ ਤਕੜੇ ਲਾਏ ਹੈ।
ਆ ਵੀ ਅੰਦਰ ਡਿਜ਼ਾਈਨ ਵੀ ਘੈਂਟ ਆ ਯਾਰ।
ਸਿਸਟਮ ਵੀ ਪੂਰਾ ਵਧੀਆ ਹੈਵੀ ਲਾਉਂਦੇ ਆ ਜੀ।
ਹੂੰ
ਵਧੀਆ ਯਾਰ, ਡੈਕ ਡੁੱਕ ਸਾਰਾ ਵਿੱਚੇ ਕਰਨਾ ਆਪਾਂ ਨੇ ਬਾਈ ਨਾਲ ਗੱਲ।
ਵਿੱਚ ਕਰ ਲਓ,
ਹਾਂ।
ਵਧੀਆ ਐਨ ਲਵਾ ਕੇ ਰਿਜ਼ਲਟ ਲਾ ਦੇ, ਸੀਲ ਕਰੂੰ ਲਾ ਵਧੀਆ।
ਕੋਈ ਚੱਕਰ ਨਹੀਂ। ਆ ਯਾਰ ਇਹ ਐਨ ਬਹਿਣ ਨੂੰ ਅੱਜ ਵੀ ਆ ਠੀਕ ਆ ਤੇ
ਆ ਠੀਕ ਆ, ਮੈਂ ਤੈਨੂੰ ਦੱਸਦਾ ਇਹਦੇ ਪਰ ਸਹੀ ਆ, ਇਹਨੂੰ ਉੱਪਰ ਸਿਰ ਸੁਰ ਕੇ ਨਹੀਂ ਕੋਈ ਚੱਕਰ ਨਹੀਂ ਹੋਣਾ।
ਇਹਦਾ ਤਾਂ ਆਹ ਚੀਜ਼ ਖੁੱਲ ਜਾਣੀ ਨਾ ਆਪ ਚੀਜ਼ ਨੂੰ ਵੀ ਹਟਣ ਦੇਣਾ ਹੁਣ।
ਆਪਣੇ ਤਾਂ ਹੈ ਨਹੀਂ, ਆਪਣੇ ਤਾਂ ਸਾਰੀ ਹੋਰ ਉੱਚੀ ਆ।
ਅੱਛਾ, ਪੱਧਰ ਹੀ ਆ ਤੇਰਾ।
ਆਪਣਾ ਜਿੰਨੀ ਉੱਚੀ ਉਹ ਹਾਈਟ ਆ, ਉਨੇ ਉੱਚੀ ਆ, ਉੱਪਰ ਦੀਆਂ ਸਿੱਧੇ ਫਲੋਰ ਲੱਗੇ ਹੋਏ।
ਆਹਾ ਠੀਕ ਹੈ, ਵੀ ਉੱਪਰ ਤੇ ਕਰਾਇਆ ਪਿਆ ਨਾ ਉਹ ਵੀ ਦੇਖ ਲੈਣੇ ਫੀਲਿੰਗ ਆ।
ਤੈਨੂੰ ਜਾ ਕੇ ਦਿਖਾ ਦਿੰਨੇ ਆ। ਹਾਂ
ਪਰ ਠੀਕ ਹੈ ਯਾਰ, ਕੰਮ ਬਹੁਤ ਤਗੜਾ, ਪੂਰਾ ਐਨ ਚੰਗੀ ਤਰ੍ਹਾਂ ਕੰਮ ਕਰਿਆ ਪਿਆ ਨਾ।
ਚਾਹ ਪੀ ਲਓ ਭਾਈ ਹੋਰ ਚਾਹ ਲਿਆਇਆ ਬਾਈ, ਬੰਦੇ ਨੂੰ ਵੀ ਬੁਲਾ ਲਓ ਯਾਰ।
ਚੱਲ ਯਾਰ
ਬਾਈ ਦੇ ਦਰਸ਼ਨ ਬਹੁਤ ਮਹਿੰਗੇ ਹੋਏ ਪਏ ਸਾਨੂੰ।
ਉਹ ਆ ਗਿਆ।
ਲੋ ਬਾਈ ਜੀ, ਹੋ ਗਿਆ ਕੰਮ,
ਧੰਨਵਾਦ ਬਾਈ ਯਾਰ।
ਸਾਈ ਪਾਈ ਕਰਤੀ ਡਨ ਬਾਈ।
ਹਾਂ ਹਾਂ, ਪਰ ਟਾਈਮ ਅਜੇ ਮਿਲਿਆ ਬਹੁਤ ਔਖਾ ਹੀ ਆ, ਖਾਸਾ ਟਾਈਮ ਪੈ ਜਾਣਾ ਹੁਣ ਦੇਖੋ,
ਸਾਈ ਹੋ ਗਈ ਬਾਈ, ਸਾਈ ਵਧਾਈਆਂ ਹੋ ਗਈਆਂ। ਟਾਈਮ ਬਾਈ ਜੀਰੀ ਤੇ ਗੇਟ 'ਚ ਮਿਲਣਾ ਜਾ ਕੇ ਹੁਣ।
ਉਹ ਵੀ ਬਹੁਤ ਜ਼ਿਆਦਾ ਮੁਸ਼ਕਲ ਆ।
ਆ ਬਾਈ ਜੀ ਆ ਆਪਣੇ ਕਰਤਾ ਧਰਤਾ
ਲੋ ਜੀ ਮਿਲੋ।
ਮਿਲੋ ਜੀ ਵੀਰ ਨੂੰ।
ਗੁਰਜੀਤ ਸਿੰਘ ਜੀ।
ਅੱਛਾ ਜੀ। ਤੇ ਕੰਮ ਬਾਈ ਦਾ ਬਾਈ ਬਹੁਤ ਸੋਹਣਾ ਲੱਗਿਆ ਆਪਾਂ ਨੂੰ। ਤੇ ਹੁਣ ਕਰਤੀ ਆਪਾਂ ਨੇ ਸਾਈ ਸੂਈ ਤਾਂ।
ਕੰਮ ਇੱਕ ਨੰਬਰ ਆ, ਮੈਂ ਤਾਂ ਪਹਿਲਾਂ ਵਰਤਦਾ ਹੀ ਆ ਹੁਣ, ਬਾਕੀ ਤੁਹਾਨੂੰ ਜਾ ਕੇ ਟਰੈਕਟਰ ਫੇਰ ਦਿਖਾ ਦੇਣਾ ਇੱਕ ਵਾਰ, ਠੀਕ ਨਹੀਂ?
ਹਾਂ ਹਾਂ, ਅੱਠ ਮਹੀਨੇ ਦਾ ਦੇਖਿਆ ਹੋਇਆ, ਹੁਣ ਸਾਨੂੰ ਬਿਠਾ ਦੇ।
ਜਾ ਕੇ ਤਸੱਲੀ ਕਰ ਲਿਓ ਆਪਣੀ।
ਮੈਂ ਇਹਨੂੰ ਕੱਦਾ ਗਿਆ ਹੋਇਆ ਮਿੱਲ 'ਚ ਮਿਲੇ ਵੇ, ਮੈਂ ਕਹਿੰਦਾ ਸਾਲ ਹੋ ਗਿਆ ਨਾ ਪਹਿਲਾਂ
ਜਾਂ ਤਾਂ ਟਰੈਕਟਰ ਵੀ ਨਹੀਂ ਤਾਂ ਦੂਆ
ਹਾਂ, ਜਦ ਜਦ ਤੇਰੇ ਕੋਲ ਦੂਆ ਨੋਵੋ ਤਾਂ।
ਦੂਆ ਨੋਵੋ ਤਾਂ ਮੇਰੇ ਕੋਲ।
ਉਹਦੇ ਕੋਲ ਲਵਾਉਣ ਨੂੰ ਫਿਰਦਾ ਤਾ ਇਹ।
ਹਾਂ, ਫੇਰ ਹੁਣ ਮੈਂ ਇਹਨੂੰ ਰੋਕਿਆ ਤਾਂ ਮੈਂ ਕਿਹਾ ਇੱਕ ਵਾਰ ਟਰੈਕਟਰ ਚਲਾ ਲਾ, ਚੈੱਕ ਕਰ ਲਾ ਚੰਗੀ ਤਰ੍ਹਾਂ।
ਚਲਾ ਲਓ ਇਹਨੂੰ, ਚੈੱਕ ਕਰ ਲਓ, ਤਸੱਲੀ ਕਰ ਲਓ।
ਨਹੀਂ ਨਹੀਂ
ਹਾਂ, ਆਪਣੇ
ਇਹਨੂੰ ਵੀ ਕਿੰਨੇ ਸਾਲ ਹੋ ਗਏ? ਪੰਜ ਛੇ ਸਾਲ ਹੋ ਗਏ।
ਨਹੀਂ, ਨਵਾਂ ਟਰੈਕਟਰ ਲੱਤਾ ਤਾ ਜੀ,
ਦਾ ਪੰਜ ਹੋ ਗਏ। ਨਹੀਂ, ਟਰੈਕਟਰ ਨਵਾਂ
ਅੱਛਾ ਅੱਛਾ
ਵੀ
ਲਿਆ ਨਾ ਇਹਨੇ
ਅੱਛਾ।
ਉਹਨੂੰ ਚੈੱਕ ਕਰ ਲਾ ਇੱਕ ਵਾਰੀ।
ਵੀ ਟਰੈਕਟਰ ਦੀ ਵੀ ਤਸੱਲੀ ਹੋ ਜਾਂਦੀ ਆ।
ਇਹ ਪੰਜ ਸਾਲ ਬਾਅਦ ਇਹਦਾ ਕੰਮ ਹੁਣ ਜੋ ਵੀ ਪਹਿਲਾਂ ਕਰਾ ਲਿਆ ਸੀ ਇਹਨਾਂ ਨੇ ਬਾਹਰ, ਹੁਣ ਦੁਬਾਰਾ ਫੇਰ ਉਰੀ ਭੇਜਿਆ।
ਠੀਕ ਹੈ ਜੀ।
ਬਾਹਰ ਅਗਲਾ ਯਾਰ ਚੱਕਣਾ ਵੜ ਦਿੰਦਾ, ਹੁਣ ਇਹਨੂੰ ਪਤਾ ਇਹਦੇ ਸਾਰਾ ਕੰਮ ਕਿਵੇਂ ਕਰਿਆ।
ਹੁਣ ਉਹ ਦੇਖ ਉੱਪਰ ਕਿਆ ਕਰਿਆ ਵਾ, ਦੇਖ ਕਿੱਡੀ ਬੜੀ ਗੱਲ ਕੀ ਲਾਈ ਵੀ ਮੁਰਗੇ ਦੇ ਸਿਰ ਪਰ।
ਉਹ ਜਲੂਸ ਕੱਢਿਆ ਹੋਇਆ ਉਹ ਉੱਪਰ ਤੇ
ਹਾਂ, ਬਹੁਤ ਬੜਾ ਜਗ੍ਹਾ, ਸਾਰੇ ਪੈਪਾਂ ਬਾਹਰ ਦਿਖਦੀਆਂ, ਬਹੁਤ ਜਗਾੜਬਾਜ਼ੀਆਂ ਕਰੀਆਂ ਮੈਂ, ਸਾਰਾ ਵੱਟ ਟੁੱਕ ਕਰਕੇ ਸਾਫ਼ ਕੀਤਾ।
ਉਹ ਦਿਖਦਾ ਹੀ ਜੁਦਾ ਜੀ। ਨਹੀਂ ਇਹਦਾ ਜੀ ਫਿਰ ਹੁਣ ਅਗਲਾ ਬਾਅਦ ਚੋਂ।
ਉਹ ਸੁੱਚਾਂ ਤੇ ਦੇਗਾ ਜਗਾੜ ਕਰਕੇ ਲਾਤੇ ਸਾਰੇ।
ਹਾਂ
ਹੋਰ ਕਾ ਸੁੱਚ ਵਿੱਚ ਕੱਢ ਕੇ ਦੂਈ ਸੁੱਚ ਲਾ ਦੀ, ਕਹਿੰਦਾ ਮਿਲਦੀ ਉਹ ਨਹੀਂ ਹੈਗੀ। ਹੁਣ ਅਸੀਂ ਤਾਂ ਲਿਆਂਦੀ ਪਈ ਆ, ਕਿੱਦਣ ਉਦਣ ਮੰਗਾ ਲਈ।
ਮੈਂ ਜਿਹਦੇ ਨਾਲ
ਤੇ ਸਮਾਨ ਤਾਂ ਮਿਲਦਾ।
ਨਾ ਜਿਹੜਾ ਕੰਮ ਜਿੱਥੇ ਹੋਇਆ ਵਾ ਫਿਰ ਤਾਂ ਉੱਥੇ ਹੀ ਜਾਣਾ ਚਾਹੀਦਾ ਬੰਦੇ ਨੂੰ।
ਯਾਰ ਮੈਂ ਉਹ ਸਰਵਿਸ ਕਰਾਉਣੀ ਸੀ, ਮੈਂ ਇਹਨੂੰ ਫਿਰ ਵੀ ਦੱਸਿਆ, ਮੈਂ ਕਿਹਾ ਵੀ ਆਪਾਂ ਨੇ ਇੱਕ ਵਾਰ ਖੋਲ
ਗੱਲ ਇਹੀ ਹੈ ਬਾਈ।
ਹੂੰ
ਕੇ ਸਰਵਿਸ ਕਰਨੀ ਆ, ਵੀ ਮੈਨੂੰ ਟਾਈਮ ਦੇ ਦੇ। ਸਾਡੀਆਂ ਤਿੰਨ ਦਿਹਾੜੀਆਂ ਲੱਗ ਗਈਆਂ ਸਰਵਿਸ ਸਰਵਿਸ ਕਰਨੇ ਨੂੰ।
ਜੀ
ਇਹ ਪੱਟ ਕੇ ਸਾਰਾ ਕਰਿਆ।
ਸਾਰਾ ਕੱਲੀ ਕੱਲੀ ਪਾਈਪ ਪੈਟਰੋਲ ਨਾਲ ਧੋਤੀ ਐ ਇਹਨੇ।
ਉਹ ਤਾਂ ਹੈ ਉਹ ਹੈ।
ਮੈਂ ਬਣ ਵੀ ਨਵਾਂ ਗਿਆ ਨਾ।
ਹਾਂ ਜੀ ਹਾਂ, ਇਹ ਤਾਂ ਹੈ ਨਾ, ਜ਼ਰੂਰੀ ਹੈ ਜੀ ਰਿਪੇਅਰ ਤਾਂ ਇਹ ਵੀ ਆਪਾਂ ਟਰੈਕਟਰ ਦੀ ਵੀ ਤਾਂ ਸਰਵੇ ਕਰਾਉਣੀ ਹੈ ਜੀ, ਹੁਣ ਇੰਨੀ ਜ਼ਿਆਦਾ ਸੰਭਾਲ ਆ।
ਇਹ ਬਾਈ ਸੰਭਾਲ ਹੈ, ਜਿੰਨੀ ਤੁਸੀਂ ਸੰਭਾਲ ਰੱਖੋਗੇ ਉਨਾ ਹੀ ਵਧੀਆ ਚੱਲਣਾ ਇਹਨੇ, ਠੀਕ ਹੈ।
ਜਿਹੜਾ ਹੁਣ ਦੂਆ ਏਸੀ ਲੱਗਿਆ ਵਾ ਉਹਦੀ ਵੀ ਤਾਂ ਛੇ ਮਹੀਨੇ ਬਾਅਦ ਕਰਾਉਂਦਾ ਹੀ ਆ
ਆਹ ਘਰ ਵਾਲੇ ਦੇ ਆ
ਹਾਂ ਹਾਂ ਹਾਂ,
ਚਲਾਉਣੇ ਚਲਾਉਣੇ ਤੇ ਪਹਿਲਾਂ।
ਆਪਾਂ ਸੀਜ਼ਨ 'ਚ ਦੋ ਦੋ ਵਾਰੀ ਵੀ ਕਰਵਾ ਲੈਂਦੇ ਆ ਘਰ ਵਾਲੇ ਨੂੰ, ਜਦ ਪਤਾ ਵੀ ਕੂਲਿੰਗ ਨਹੀਂ ਕਰਦਾ, ਬੰਦ ਹੋ ਗਿਆ, ਆਪਾਂ ਦੋ ਦੋ ਵਾਰੀ ਕਰਵਾਉਂਦੇ ਆ ਉਹਦੇ ਸੀਜ਼ਨ 'ਚ।
ਹੋਰ ਉਹੀ ਤਾਂ ਹੈ ਹੀ। ਹਾਂ
ਇਹਦੀ ਤਾਂ ਫਿਰ ਆਪਾਂ ਨੂੰ ਬਣਦੀ ਆ ਤੇ ਚੱਲਣਾ ਕਰਦੇ ਮਿੱਟੀ ਦੇ ਨਾਲ, ਉਹ ਅੰਦਰ ਹੈ।
ਹਾਂਜੀ
ਲੋ ਜੀ ਬਾਈ, ਕੈਬਨ ਦੀ ਸਾਈ ਕਰਤੀ ਅੱਜ ਆਪਾਂ ਨੇ, ਤੇ ਦੇਖਦੇ ਹਾਂ ਹੁਣ ਕਦ ਕੁ ਲੱਗਦਾ।
ਹਾਂ।
ਆਉਣ ਆਉਣ ਵਾਲੇ ਸਮੇਂ 'ਚ ਤੁਹਾਨੂੰ ਮਿਲੇਗੀ ਕੈਬਨ ਲਵਾ ਕੇ ਹੈ।
ਟਰੈਕਟਰ
ਬਾਕੀ।
ਟਰੈਕਟਰ ਹੁਣ ਤਾਂ ਬਾਈ ਕੋ ਕਿਹੜਾ ਵੱਜੀ ਹੋ ਜਾਣਾ, ਟਰੈਕਟਰ ਛੱਡਣ ਆਉਣਾ, ਉੱਦਾਂ ਵੀ ਆਏ ਕਰਨਾ, ਫਿਰ ਟਰੈਕਟਰ ਛੱਡ ਦੇਣਾ ਫਿਰ ਵੀ।
ਛੱਡ ਜਾਣਾ ਵਾ। ਹਾਂ, ਇੱਧਰ ਨੂੰ ਗਏ ਹੋਏ ਗਾਹਾਂ ਗੇੜਾ ਮਾਰ ਜੇ ਕਰੂਗੇ।
ਹਾਂ ਹਾਂ ਹਾਂ
ਨਾ ਮਾਰ ਜਾਇਆ ਕਰੋ, ਵਧੀਆ ਬਣਾ ਦਿਆ ਕਰੋ ਵੀਡੀਓ।
ਹਾਂ,
ਹਾਂ।
ਚਲੋ ਠੀਕ ਹੈ ਜੀ, ਓਕੇ।
ਸਾਡੀ ਪ੍ਰਮੋਸ਼ਨ ਕਰਦੇ
ਬਾਈ ਦਾ ਬਾਈ ਨੰਬਰ ਇੱਕ ਬਾਈ ਨੰਬਰ ਬਾਈ ਦਾ ਦੱਸ ਦਿਓ ਜ਼ਰੂਰ ਬਾਈ ਆਪਣਾ ਨੰਬਰ ਬੋਲ ਦਿਓ।
ਪ੍ਰਮੋਸ਼ਨ ਪ੍ਰਮੋਸ਼ਨ ਨੰਬਰ ਬੋਲ ਦੇ ਵੀਰ ਆਪਣਾ
ਨੰਬਰ ਨੰਬਰ ਉਹੀ ਨੜਿਨਵੇਂ ਚੌਦਾਂ ਸੱਤਰ ਇਕਹੱਤਰ ਸੱਤਰ।
ਹਾਂ
ਬੋਰਡ ਵੀ ਦਿਖਾ ਦਿਓ ਇੱਕ ਵਾਰੀ।
ਠੀਕ ਹੈ ਜੀ।
ਉਹ ਲਿਖਿਆ ਹੋਇਆ
ਹਾਂ ਜੀ, ਉਹ ਬੋਰਡ ਵੀ ਦਿਖਾ ਦਿਓ।
ਬੋਰਡ ਲੱਗਿਆ ਹੋਇਆ ਬਾਹਰ, ਲੱਗਿਆ ਹੋਇਆ ਬੋਰਡ ਇੱਕ।
ਬਾਹਰ ਹੈ।
ਨੜਿਨਵੇਂ ਇੱਕ ਸੌ ਸੰਤਾਲੀ ਜ਼ੀਰੋ ਸੱਤ
ਇਕਹੱਤਰ ਸੱਤਰ।
ਹੂੰ
ਇੱਕ ਸੱਤ ਜ਼ੀਰੋ।
ਬਾਕੀ ਯਾਰ ਜਿਹੜੇ ਬਲੌਗ ਦੇਖਣਾ ਉਹਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਹਰੇਕ ਜਗ੍ਹਾ ਪਰਖ ਗਈ ਚੀਜ਼ ਫੇਰ ਲਵਾਉਣ ਜਾਂਦਾ ਵਾ।
ਹਾਂ ਹਾਂ,
ਹਾਂ, ਇਹ ਵੀ ਗੱਲ ਹੈ ਬਾਈ, ਕੋਈ ਵੀ
ਮਾੜਾ ਹੈ ਕਿ ਨਹੀਂ?
ਉਹ ਆਪਣੇ ਵਿਸ਼ਵਾਸ ਪਰੇ ਹੀ
ਬੰਦਾ ਹਰੇਕ ਹੈ।
ਹਾਂ, ਇੰਨੀ ਦੂਰ
ਅਗਲਾ ਆਉਂਦਾ ਹੈ ਕਿ ਨਹੀਂ?
ਨਹੀਂ, ਦੇਖੋ ਕੋਈ ਵੀ ਹਰੇਕ ਬੰਦਾ ਸਿਆਣਾ, ਹੁਣ ਕੋਈ ਬੰਦਾ ਅਣਜਾਣ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ।
ਨਾਲੇ ਚੱਕਰ ਆਏ ਬਈ, ਤਸੱਲੀ ਕਰਨੀ ਬਣਦੀ ਵੀ ਠੀਕ ਨਹੀਂ ਲਾਉਂਦੇ
ਪੈਸੇ
ਉਹ ਨਾਲੇ ਅਸੀਂ ਤਾਂ ਅਸੀਂ ਕਹਿ ਤਾਂ ਰਹੇ ਹਾਂ, ਅਸੀਂ ਆਪ ਲਵਾ ਰਹੇ ਹਾਂ, ਸਾਨੂੰ ਪਤਾ ਤਾਂ ਤਸੱਲੀ ਆ ਭਾਈ।
ਅਸੀਂ ਆਪ ਲਵਾ ਰਹੇ, ਸਾਨੂੰ ਪਤਾ ਹੈ ਜਿਹੜੀ ਚੀਜ਼ ਲੱਤੀ ਹੈ ਵੀ ਤਸੱਲੀ ਕਰਕੇ ਲਈ ਹੈ।
ਲਾਉਂਦੇ।
ਹਾਂ, ਸਹੀ ਗੱਲ ਆ ਬਾਈ। ਹੁਣ ਇਹ ਹੈ ਕਿ ਬਾਈ ਫਸਾ ਲਿਆ ਮੁਰਗੀ, ਫਸਾ ਲਈ ਵਾ, ਲੇਕਿਨ ਹੁਣ ਕੁਝ ਨਹੀਂ ਹੈਗਾ, ਹੁਣ ਸਾਰੇ ਲੋਕ ਪੂਰੇ ਅੰਤਰਜਾਮੀ ਆ।
ਹੈ ਕਿ ਨਹੀਂ? ਹਾਂ, ਹਾਂ,
ਨਾ ਜੀ ਨਾ, ਉਹ ਜ਼ਮਾਨਾ ਗਿਆ ਪਹਿਲਾਂ ਵਾਲਾ।
ਉਹ ਗੱਲਾਂ ਚਲੀਆਂ ਗਈਆਂ ਜਿਹੜਾ ਹੈ।
ਇਹਦੇ ਕੋਲ ਮੈਂ ਦੇਖ ਲਿਆ ਚੱਲਦੇ ਨੂੰ, ਇਹਦੇ ਕੋਲ ਚਾਰ ਪੰਜ ਸਾਲ ਹੋ ਗਏ ਚੱਲਦੇ ਨੂੰ ਟਰੈਕਟਰ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ। ਮੈਂ ਉਹੀ ਦੱਸਦਾ ਵੀ ਹੁਣ ਨਹੀਂ ਕਿ ਉਹ ਗੱਲਾਂ ਹੈਗੀਆਂ, ਹੁਣ ਤਾਂ ਹਰੇਕ ਬੰਦੇ ਨੂੰ ਹਰੇਕ ਕੰਮ ਦਾ ਪਤਾ ਨਾ ਪਤਾ ਫੋਨ ਚ ਅਗਲਾ ਦੇਖ ਲੈਂਦਾ, ਛੋਟੇ ਛੋਟੇ ਨਿਆਣਿਆਂ ਨੂੰ ਪਤਾ ਹਰੇਕ ਕੰਮ ਦਾ।
ਮੁੜ ਕੇ ਫਿਰ ਮੈਂ ਇਹਨੂੰ ਇਹਨੂੰ ਕਿਹਾ ਮੈਂ ਹੋਰ ਪਾਸੇ ਮਾਂ ਵੀ ਕੈਬਲ ਲੋਨ ਉੱਥੇ ਲੋਨ ਬਸ ਠੀਕ ਨਿਆਣੇ ਨੂੰ ਉਹ ਤਾਂ ਹੈ ਕੋਈ।
ਨਾਲੇ ਜਿਹੜਾ ਕੰਮ ਆਪਾਂ ਨੇ ਕਰਨਾ ਹੁੰਦਾ ਫਿਰ ਆਪਾਂ ਉੱਧਰ ਨੂੰ ਹੋ ਜਾਂਦੇ ਆ, ਉਹੀ ਚੀਜ਼ ਆਪਾਂ ਦੇਖਦੇ ਰਹਿੰਦੇ ਆ।
ਬਸ ਠੀਕ, ਉਹ ਤਾਂ ਹੈ।
ਹੁਣ
ਉਹੀ ਸਾਹਮਣੇ ਹੀ ਜਾਂਦੀ ਸਾਡੇ।
ਬਹੁਤ ਸੌਖਾ ਆ ਚੀਜ਼ਾਂ
ਤੁਸੀਂ ਦੇਖੋ, ਚਾਹੇ ਤੁਸੀਂ ਲਾਉਣ ਨੂੰ ਸੋਚੇ ਹੀ ਆ, ਪਰ ਤੁਸੀਂ ਦੇਖ ਸਾਰਾ ਕੁਝ ਲਿਆ ਇਹਦੇ ਬਾਰੇ, ਜੜ ਤੱਕ ਦੇਖ ਲਿਆ ਹੋਣਾ ਪਿੱਛੇ ਤੱਕ, ਤੁਸੀਂ ਇਹਦੀ ਨੌਲੇਜ ਵੀ ਇਕੱਠੀ ਕਰ ਲਈ ਹੋਊਗੀ ਵੀ ਗਾਹਾਂ ਕਿਆ ਕਰਨਾ, ਇਹਦਾ ਕਿਆ ਹੋਣਾ ਚਾਹੀਦਾ।
ਦੇਖ ਸਾਰਾ ਕੁਝ। ਇਹ ਤਾਂ ਹੈ ਹੀ ਹੈ ਜੀ, ਇਹ ਤਾਂ ਹੈ ਜੀ। ਹਾਂਜੀ ਹਾਂ, ਚਲੋ ਬਾਕੀ ਠੀਕ ਹੈ ਜੀ ਹੁਣ।
ਚਲੋ ਠੀਕ ਹੈ, ਓਕੇ।
ਓਕੇ ਬਾਬੇ, ਮਿਹਰਬਾਨੀ, ਠੀਕ ਹੈ ਜੀ।
ਤੇਰੇ ਕੋਲ ਪੰਜ ਤਰੀਕ ਨੂੰ ਟਰੈਕਟਰ ਆ ਜਾਊਗਾ।
ਕੋਈ ਨਾ ਬੰਦੇ ਆ ਗਏ, ਠੀਕ ਹੈ।
ਬਾਕੀ ਉਹ
ਫੋਨ ਕਰ ਲੈ ਵੀਰ ਬਣ ਕੇ।
ਲੋ ਬਾਈ, ਆਹ ਬਾਈ ਦੀ ਵਰਕਸ਼ਾਪ ਆਈ ਆ ਘਰ 'ਚ, ਨਾਲੇ ਘਰ ਆ ਬਾਈ ਦਾ।
ਘਰ 'ਚ ਵਰਕਸ਼ਾਪ ਕਰੀ ਦੀ।
ਠੀਕ ਆ ਵੀ ਨੰਬਰ ਤੁਹਾਨੂੰ ਦੇ ਦਿੱਤਾ ਜੀ ਨਾ, ਹੋਰ ਲਾਉਣਾ ਹੋਇਆ ਤਾਂ ਜ਼ਰੂਰ ਸੰਪਰਕ ਕਰ ਸਕਦਾ।
ਬਾਕੀ ਬਾਈ ਆਪਣੇ ਲੱਗਣਾ ਹੁਣ ਜਾ ਕੇ ਦੇਖ ਲਿਓ ਤੁਸੀਂ, ਹਾਂ ਵੀਡੀਓ ਦੇ ਵਿੱਚ।
ਦਿਖ ਜਾਣਾ ਹੁਣ।
ਵੀ ਮਿਲੂਗਾ ਇਹ ਸਾਨੂੰ ਜੀਰੀ ਦੇ ਗੇਟ 'ਚ, ਜੀਰੀ ਦੇ ਥੋੜ੍ਹਾ ਜਿਹਾ ਪਹਿਲਾਂ।
ਨਹੀਂ ਬਾਈ, ਅੱਜ ਦੇ ਬੁਕਿੰਗ ਕਰਾਉਣੇ, ਬੁਕਿੰਗ ਬਹੁਤ ਪਈ ਆ ਬਾਈ ਹਲੇ।
ਬੁਕਿੰਗ ਬਹੁਤ ਲੰਬੀ ਬਾਈ ਯਾਰ, ਛੇ ਛੇ ਮਹੀਨੇ ਦੀ, ਸੱਤ ਮੈਂ ਕਿਹਾ ਸਾਲ ਸਾਲ ਦੀ ਬੁਕਿੰਗ ਆ ਬਾਈ।
ਹਾਂ ਆਪਣਾ ਹੂੰ
ਅਗਲੀ ਹੁਣ ਫ- ਫ- ਫਰਵਰੀ ਕਦ ਆਉਣੀ ਦੇਖ ਲੈ, ਸਾਲੇ ਸਾਲੇ ਮੰਨ ਲਾ।
ਦੇਖ ਲੈ, ਮੈਂ ਤਾਂ
ਠੀਕ ਆ, ਸਾਲ ਤੱਕ ਬੁਕਿੰਗ ਪਈ ਆ। ਚਲੋ ਬਾਈ ਮਿਲਦੇ ਆ।
ਖੜੇ ਮੋੜ ਗੱਡੀ ਚੱਲੀ ਫਿਰ।
ਹਾਂ ਬਾਈ,
ਸਤਿ ਸ੍ਰੀ ਅਕਾਲ ਜੀ।
ਬੰਦੇ ਆ ਗਏ। ਹਾਂ
ਹਾਂ ਸਾਹਿਬ, ਪਾਣੀ ਖੜਾ ਤਾਂ ਹੁਣ ਥੋੜੇ ਮੌਕਾ ਸਾਂਭ ਲੈਂਦੇ, ਕੱਦੂ ਕਰ ਦਿੰਦੇ।
ਪਾਰਟੀ ਕਰਨ ਆਏ। ਸਤਿ ਸ਼੍ਰੀ ਅਕਾਲ ਜੀ।
ਉਹ ਪਾਣੀ ਗਿਆ
ਗੋਡੇ ਗੋਡੇ
ਸਹੀ ਗੱਲ ਆ।
ਜੀਰੀ ਉਹ ਡੁੱਬਦੀ ਆ, ਇਹਨਾਂ ਦਾ ਪਾਣੀ ਲੱਕ ਇਹਨਾਂ ਦਾ ਪਾਣੀ।
ਖੜਾ ਲੱਕ ਲੱਕ। ਕਿੱਥੇ
ਯਾਰ
ਹੋਰ
ਕੋਈ ਆ ਗਈ ਲੈ ਡੁੱਬ।
ਉਹ ਉੱਪਰਲੇ ਯਾਰ ਉੱਚੇ ਹੀ ਆ,
ਹੁਣ ਇਹਦਾ ਮਾੜਾ ਮਾੜਾ ਪਾਣੀ ਛੱਡਣਾ, ਉੱਪਰ ਲਾ ਲੈਣੇ ਥੋੜੇ ਤੋਂ ਬਾਅਦ ਚ ਲਾ।
ਉੱਪਰਲੇ ਤਾਂ ਹੈਗੇ ਆ। ਮੈਂ ਉਹਨੂੰ ਕਹੀ ਜਾਂਦਾ ਬਾਪੂ ਇਹਦਾ ਬੰਦੇ ਨਹੀਂ ਕਰਦਾ, ਹੁਣ ਦੱਸੋ ਕਿਆ ਕਰੀਏ।
ਕਿਆ ਨਹੀਂ ਕਰਦਾ।
ਮੈਂ ਤਾਂ ਉਦੋਂ ਦੇ ਹਾਲਾਂ ਨਾਲ ਬਾਹਿਆ, ਮੈਂ ਕਿਹਾ ਰੂਟਾਵੇਟਰ ਮਾਰ ਕੇ ਕੱਦੂ ਨਿਬੇੜੀਏ ਉਹਦਾ, ਕਰਦਾ ਹੀ
ਹਾਂ,
ਡੈਡੀ ਨੇ ਨਾ ਕਰ
ਨਹੀਂ ਕਹਿੰਦਾ। ਹੁਣ ਦੱਸ ਭਾਈ ਕਿਆ ਕਰ ਦਵੇ ਬੰਦਾ। ਹੁਣ ਲੇਬਰ ਦਾ ਤਾਂ ਮੇਰੇ ਤੇ ਆਪਣੀ ਵੀ ਨਹੀਂ ਹੋਈ ਐਤਕੀ, ਨਹੀਂ ਤਾਂ ਮੈਂ ਹੀ ਆਪਣੇ ਵਾਲੇ ਨੂੰ ਕਹਿ ਦੇਣਾ ਤਾਂ ਡੈਡੀ ਨੇ ਪਤਾ ਨਹੀਂ ਕਿਹਦੇ ਲਵਾਏ ਆ।
ਮੇਰਾ ਵੀ ਇਹ ਕਰਿਆ ਹੈ ਬਈ ਇਹ ਕਰ ਲੈ ਮੈਂ
ਕਹਿੰਦੇ ਕੱਲ ਨੂੰ ਲਾ ਦਿੰਦੇ। ਫਿਰ ਲਵਾ ਲਓ ਉਹਨੂੰ, ਕਰੋ ਕੱਦੂ।
ਮੈਂ ਕੱਦੂ ਕਰਦਾ ਸਾਲੇ ਨੂੰ, ਕੱਲ ਨੂੰ ਲਾ ਦੂ ਉਹਨੂੰ।
ਚੱਲ ਕਰੀਏ ਕੱਦੂ ਜਾ ਕੇ।
ਉਹਨੇ ਨਹੀਂ ਕਰਨਾ ਬਾਪੂ ਨੇ, ਉਹਦਾ ਬੋਲਾਂ ਪਰ ਅਲਝਿਆ ਵਾ, ਹੁਣ ਆਪਣਾ ਕਰਾ ਦੂ।
ਉਰੇ ਕਿੱਥੇ ਉਹਦਾ ਘਰਾਂ ਪਿਆ। ਤੁਸੀਂ ਤੁਸੀਂ ਨਿਆਣੇ ਆ ਦੋ ਜਣੇ, ਐਡੀ ਪੰਚਾਇਤ ਸਾਂਭੀ ਫਿਰ ਤਾਂ ਹੋਤੇ ਥੋੜੇ ਧਾਨ ਲੱਗਦਾ
ਕਰਦਾ ਨਾ।
ਦੇ
ਸਾਰਾ ਕੁਝ ਸਿਖਾਇਆ ਹੋਇਆ ਨਾਲੇ।
ਦੇਖ ਤਾਂ ਅਸੀਂ ਜਾਂ ਦਸ ਦੰਦਰੇ ਕੱਢਦਾ ਸਾਲਾ।
ਕਰਕੇ
ਟਾਇਰ ਵੀ ਉੱਥੇ ਨਵੇਂ ਪਵਾ ਦੇ। ਟਾਇਰ ਨਵੇਂ ਪਵਾ ਦੇ ਚਾਚੇ, ਪਾਰਟੀ ਲੈ ਲੈ, ਟੌਫੀਆਂ ਲੈ ਆਇਆ ਦੱਸ।
ਮੂੰਹ ਮਿੱਠਾ ਕਰਾ ਲਾ ਬਈ।
ਕਾਨੂੰ ਪਾਰਟੀ ਦਾ ਅਸੀਂ ਅਸੀਂ ਕਰ ਦੇਣੀ ਇਹਦੇ ਪਾਰਟੀ ਥੋੜ੍ਹਾ ਲੈਣੀ ਹੈ, ਇਹਦੀ
ਕਿੰਨੇ ਦੇ ਪਏ ਟਾਇਰ ਤੇਰੇ?
ਹੈ
ਕਿੰਨੇ ਦੇ ਪਏ ਟਾਇਰ?
ਪਾਰਟੀ ਅਸੀਂ ਕਰ।
ਗਾਂ ਨੂੰ ਸੁੱਖ ਕਰਤਾ ਇਹਨੂੰ ਵੀ।
ਉਹਦੇ ਪਏ ਆ ਟਾਇਰ ਦੇ ਵਿੱਚ ਟਿਊਬਾਂ ਤਿਹੱਤਰ ਸੌ ਰੁਪਏ ਦੇ।
ਟਾਇਰ ਮੁੱਲੇ ਨਵੇਂ ਪਵਾਏ ਇਹਨਾਂ ਨੇ, ਮੁੱਲੇ ਟਾਇਰ
ਇੱਕ ਦੋ ਤਿੰਨ।
ਜਿਹੜਾ ਬੰਦਾ ਦੋ ਲੱਖ ਰੁਪਏ ਲਾ ਗਿਆ, ਇਹਨੂੰ ਪੁੱਛੋ, ਉਹਦੇ ਉਹਦੇ ਬਾਲਟੀ ਲਈ ਜਾਂਦੀ ਹੈ।
ਆ
ਹਾਂ, ਅਸੀਂ ਬਾਤ ਹੀ ਲੈਣੀ ਚਾਚੇ ਕਹਾਂ।
ਕੈਬਨ ਦੀ ਸਾਈ ਦੇ ਆਇਆ।
ਲੈ ਅਗਸਤ ਮਾਨ ਹੈ ਨਾ।
ਉਹ ਦੇ ਜਾਈ ਉਹ ਟੀ ਸ਼ਰਟ ਇਹ ਜਿਹਾ ਰੱਖ ਹੋਣਾ
ਦੇਖੀ ਅਰੇ ਤੂੰ ਹੀ ਚਲਾਉਂਦੇ ਨੇ ਮੇਰੀ ਕਿਹੜਾ, ਤੂੰ ਹੀ ਏਸੀ ਲੱਗਿਆ ਹੋਇਆ
ਏਸੀ 'ਚ ਬਹਿ ਕੇ।
ਕਿਆ ਦੀ ਸਾਈ ਲਵਾ ਕੇ ਆਏ ਆ।
ਠੰਡਾ। ਹੋਰ
ਸਾਈ ਲਵਾ ਕੇ ਨਹੀਂ, ਸਾਈ ਦੇ ਕੇ ਆਏ
ਇਹਦਾ ਤਾਂ ਹੀ
ਦੇ ਦੀ ਸਾਈ।
ਆ। ਸਾਈ ਦੇਤੀ।
ਛੇ ਤਰੀਕ ਨੂੰ ਟਰੈਕਟਰ ਛੱਡੇ ਆਉਣਾ ਬਸ ਉਹਦੇ ਕੋਲ।
ਗਾਣੇ ਜੀਰੀ ਨੂੰ ਦੇਖੀ ਤੂੰ
ਜੀਰੀ ਮੈਂ ਟਰੈਕਟਰ ਆਣਾ
ਗਾਣਾ ਕਾਹਦਾ?
ਨਾ ਗਾਹਾਂ ਕਣਕ ਨੂੰ
ਜੀਰੀ ਜੀਰੀ ਕਢਾਈ ਆ ਜਾਣਾ
ਆ ਜੀਰੀ ਚ ਆ ਜਾਣਾ,
ਮੰਡੀ ਜਾਊਗਾ।
ਆ ਮਹੀਨਾ ਮਹੀਨੇ ਕੇ ਲੱਗੂਗਾ, ਮਹੀਨਾ ਸਵਾ ਮਹੀਨਾ।
ਮੰਡੀ ਨੂੰ ਜਾਊਗਾ ਲਵਾ ਕੇ ਕੈਬਨ,
ਮਿਲਣ ਨੂੰ ਵੀ ਕੈਬਨ
ਯਾ
ਮਿਲ ਨੂੰ ਵੀ ਕੈਬਨ ਲਾ ਕੇ ਜਾਊਗਾ।
ਲਾ ਕੇ ਜਾਓ। ਹੋਰ ਰਸਮ
ਠੰਡਵਾ ਵੀ ਲਾਉਂਗਾ,
ਠੰਡ ਮਾ ਗਰਮ ਹੁੰਦਾ ਕਰਦਾ ਉਹ।
ਠੰਡ ਮਾ ਸਾਲਿਆ ਗਰਮ ਹੋਣਾ ਉਹ।
ਹੀਟਰ ਲਾਉਂਗਾ ਹੈ।
ਹਾਂ ਗਰਮ।
ਹਾਂ, ਠੰਡ ਠੰਡ ਮਾ ਗਰਮ ਕਰੂ, ਰੋਈ ਠੰਡਾ ਕਰੂ।
ਹੀਟਰ ਉਹਦਾ ਚਾਚੇ ਇੰਜਣ ਦਾ ਹੀ ਕਹਿੰਦਾ ਬਹੁਤ ਸੇਕ ਹੁੰਦਾ, ਕਹਿੰਦਾ ਸਮਾਂ ਇੱਕ ਵਾਰ ਛੱਡਣਾ ਪੈਂਦਾ ਹੀਟਰ ਏਸੀ।
ਆਹੋ ਫਿਰ ਹਾਂ
ਆਹ
ਹਾਂ, ਉਹਨੂੰ ਮੈਂ ਪੁੱਛਿਆ ਤਾਂ ਮੈਂ ਹੀਟਰ ਤਾਂ ਨਹੀਂ ਹੁੰਦਾ, ਕਹਿੰਦਾ ਹੀਟਰ ਨਹੀਂ ਹੁੰਦਾ, ਕਹਿੰਦਾ ਉਹਦੀ ਗਰਮੈਸ਼ ਬਹੁਤ ਹੁੰਦੀ ਇੰਜਣ ਦੀ।
ਟਰੈਕਟਰ ਦੀ ਹੋ ਜਾਣੀ।
ਯਾਰ ਹੁਮਸ ਸੇ ਬਹੁਤ ਹੋਣੀ ਹੈ ਜੇ ਬੰਦ ਹੋ ਜਾਣਾ ਉਹਨੂੰ ਚਾਰੇ ਪਾਸੇ ਠੰਡ ਬਣਨੀ ਕਿੱਧਰ ਨੂੰ ਆ।
ਟਰੈਕਟਰ ਨੇ ਆਪ ਹਾਂ ਟਾਇਰ ਬਾਹਰ ਨਿਕਲੇ ਖੜਨ ਚਲੋ ਸੇਬ ਦਾ ਕੰਮ ਕਰਦੇ ਆ।
ਪਰ ਹੈ ਦੇਖਿਆ ਨਜ਼ਾਰਾ ਫਿਰ।
ਕੀ ਜਾ ਲੂ ਕੁਝ ਹੋ ਗਈ ਪੈਸਿਆਂ ਦਾ ਮੁੱਲ ਜਦ ਯਾਰ ਕੰਮ ਕਰਦੇ ਫਿਰ ਨਹੀਂ ਚਾਚੇ ਇਹ ਦਿਖਦਾ।
ਆਹੋ ਉਹਦੇ ਕੰਮ ਜਿਹੜਾ ਆਪਾਂ ਫੇਰ ਕੇ ਦੇਖੀ
ਆਪਣਾ ਖਾਓ।
ਕਾਹਨੂੰ ਆ ਲਾ ਹੁਣ ਕਹੇ ਸੁਪਰ ਸੀਟਰ ਦਾ ਕਿਰਾਇਆ ਵੀ ਚੱਲ ਜਵੇ।
ਨਾ ਨਾ, ਉਹ ਰੱਖਣਾ
ਸੁਪਰ ਸੀਡਰ ਦੀ ਸਬਸਿਡੀ ਆਉਣੇ ਵਾਲੀ ਆ, ਆ ਗਈ ਐ, ਚੱਕ ਲਿਆਉਣਾ ਆਪਾਂ ਨੇ, ਭਰਾਈ ਹੋਈ ਆ।
ਫਿਰ ਸੁਪਰ ਸੀਟਰ ਦਾ ਕਿਰਾਇਆ
ਹਾਂ ਤਾਂ ਚੱਲਣਾ ਹੀ ਆ।
ਹੁਣ ਐਤਕੀ ਲੈ ਨੂੰ ਇਹ ਕੌਣ ਕਰੀ ਗਿਆ, ਇਹ ਖਿੱਚ ਮਾੜੀ ਮੋਟੀ ਉੱਧਰ ਦੂਰ ਜਾਣ ਤੇ ਕਰਦੇ
ਕਰਦਾ ਬਹੁਤ ਆ ਯਾਰ।
ਇਹ ਕਰਦਾ ਨਾ ਸਾਲਾਂ ਦੀ ਵੜ ਕੇ ਕਿੰਨਾ ਨਾਲ ਤਾਂ ਨਿਕਲਦਾ ਤਾ ਉਹਦੇ ਫਿਰ ਢਾਠਾ ਇੰਦਾ ਮਾਰਦਾ।
ਕਰਦੇ। ਹਾਂ, ਉਹ ਤਾਂ ਮੈਨੂੰ ਪਹਿਲੇ ਦਿਨ ਕਿਹਾ ਵੀ ਜੇ ਜੇ ਝਾਲ ਚੱਲ ਲੂਗਾ ਤਾਂ ਇਹ ਇਹ ਹੁਣ ਵੀ ਅਜੇ ਜੇ ਕਈ ਵਾਰ ਖੁਰਕ ਜੀ ਹੁੰਦੀ ਹੋਣੀ,
ਉਹਦੇ ਮੀਂਹ ਪਿਆ, ਕਹਿੰਦਾ ਸ਼ੁਕਰ ਮੀਂਹ ਪਿਆ।
ਹਲੇ ਵੀ ਮੇਰੇ ਕੋਲ ਸੱਤਰ ਘੰਟੇ ਦਾ ਕੰਮ ਪਿਆ ਤਾ ਜਿਹੜਾ ਕਰਨ
ਸ਼ੱਕਰ ਨਿਕਲਦੀ ਹੋਣੀ।
ਕਹਿੰਦਾ ਸ਼ੁਕਰ ਮੀਂਹ ਪੈ ਗਿਆ।
ਵਾਲਾ ਬੰਦਿਆਂ ਦਾ ਰਹਿੰਦਾ ਤਾ।
ਮੀਂਹ ਨੇ ਰੋਕਤਾ।
ਸੱਤਰ ਘੰਟੇ ਜਿਨ੍ਹਾਂ ਦਾ ਕੰਮ ਕਰਿਆ ਪਿਆ ਰਹਿੰਦਾ ਤਾਂ ਕਰਨੇ ਨੂੰ ਹੋਰ।
ਅੱਜ ਭਾਈ ਅੱਗੇ ਕਰਾਇਆ ਐਕਸਰਾ ਮੈਂ
ਕਿਆ ਆ ਮਾਸਟਰ ਨੇ ਯਾਰ
ਹੈ
ਨਹੀਂ, ਪਹਿਲਾਂ ਆਇਆ ਸੀ ਤੈਨੂੰ ਰਾਤ ਕਿਆ ਗਿਆ ਤਾਂ ਮੈਂ।
ਆਏ ਤਾਂ ਮੈਨੂੰ ਬਹੁਤ ਫੋਨ ਲਾ ਲਏ।
ਇਹ ਹਜ਼ਾਰ ਰੁਪਏ ਤੂੰ ਸਾਨੂੰ ਹੀ ਦੇ ਦਿੰਦਾ ਕਿ ਡਾਕਟਰ ਨੇ ਬੜੇ ਦਾ ਹਾਂ
ਇਹਨੂੰ ਫਿਰ ਸਰਜੀਤ ਡਾਕਟਰ ਨੇ ਦੱਸਿਆ ਕਿਆ ਕਿਹਾ? ਕਹਿੰਦਾ ਜੀ ਮੈਂ ਤੁਹਾਡਾ ਬਲੌਗ ਦੇਖਿਆ ਵੀ ਇਹਦੇ 'ਚ ਹੱਡੀ ਇੱਕੇ ਹੁੰਦੀ ਆ, ਜ਼ਿਆਦਾ ਨਹੀਂ ਹੁੰਦੀ।
ਸੱਚੀ ਹੋ, ਸੱਚੀ ਹੋ।
ਬਾਈ ਮੈਂ ਪੰਜੇ ਮੈਂ ਗਿਆ ਤਾ ਭਾਈ ਉਰੇ।
ਕੱਲ ਕਹਿੰਦਾ ਇੱਥੇ ਹੱਡੀਆਂ ਬਹੁਤ ਹੁੰਦੀਆਂ, ਮੈਂ ਮੇਨ ਹੱਡ ਹੁੰਦਾ ਆ, ਹੋਰ ਕੁਝ ਨਹੀਂ ਹੁੰਦਾ ਉਰੇ।
ਕਹਿੰਦਾ ਹੱਡੀਆਂ
ਆ ਇਹ ਉਰੇ ਤੇ ਉਂਗਲੀਆਂ ਨੂੰ ਹੱਡੀਆਂ ਬਸ ਆ।
ਉਹ ਆ ਬਰੀਕ ਹੱਡੀ ਆ ਯਾਰ, ਆਏ ਮੁਝੇ ਪੈਰ ਹੁਣ ਕਿਆ
ਯਾ ਮੇਨ ਓ ਯਾਰ ਇਹ
ਉਹ ਨਹੀਂ
ਪਤਾ ਦਾ ਯਾਰ।
ਇੱਥੇ ਤਾਂ ਦਰਦ ਹੀ ਨਹੀਂ ਤੇਰੇ, ਦਰਦ ਤਾਂ ਉਰੇ ਆ।
ਨਹੀਂ,
ਉਹ ਦਰਦ ਪਹਿਲੇ ਦਿਨ ਉਰੇ ਹੋਇਆ,
ਉਹ ਸੋਜੇ ਉਰੇ
ਜਾ
ਹੁਣ ਸਾਲਾ ਉੱਪਰ ਨੂੰ ਆ
ਆ।
ਉਹ ਛੱਡੋ, ਉਹ ਛੱਡੋ।
ਗਿਆ
ਆਇਆ ਆਇਆ ਸੋ ਕਿਆ ਡਾਕਟਰ ਕਹਿੰਦਾ?
ਹੈ।
ਡਾਕਟਰ ਕਹਿੰਦਾ ਕੁਝ ਨਹੀਂ ਹੋਇਆ ਬਾਜੀ, ਬਰਫ ਬੋਲੋ ਮਾਸ ਫਟਿਆ ਵਾ।
ਡਾਕਟਰ ਪਾ ਗਏ ਭਾਈ ਸਾਜਰੀ, ਮੈਰ ਪ੍ਰਧਾਨ ਸਾਜਰੀ ਲੰਬ ਲਵਾ ਤੱਤੀ ਆ ਸਾਜਰੀ ਜਾ ਕੇ ਕਹਿੰਦੇ ਵੀ ਐਕਸਰਾ ਕਰਾਉਣਾ ਪੈਣਾ ਡਾਕਟਰ ਕਹਿੰਦਾ ਵੀ ਫੇਰ ਪਤਾ ਲੱਗਣਾ।
ਹੂੰ ਹੂੰ ਹੂੰ
ਹਾਂ,
ਮੈਂ ਇੱਕ ਨਾ ਇੱਕ ਹੋਇਆ ਵੀ ਮੈਂ ਪੰਪ ਲੈ ਕੇ ਗਿਰ ਗਿਆ ਜੀ ਇੱਧਰ ਨੂੰ ਵੀ ਸਾਡੇ ਵਜਨ ਦਾ ਪੰਪ ਦਾ ਵੀ ਪੱਚੀ ਤੀਹ ਕਿਲੋ ਸੱਤਰ ਕਿਲੋ ਮੇਰਾ ਵੀ ਵਹਾਂ ਐ ਵਜਨ ਆ ਗਿਆ ਮੇਰੇ।
ਇਹ ਆਪਣਾ
ਕਹਿੰਦਾ ਵੀ ਫ੍ਰੈਕਚਰ ਵੀ ਹੋ ਸਕਦੀ ਹੈ, ਕਹਿੰਦਾ ਕਹਿੰਦਾ ਐਕਸਰਾ ਕਰਾ ਲਾ। ਐਕਸਰਾ ਕਰਾਇਆ ਫਟਾਫਟ, ਕਹਿੰਦਾ ਇਹ ਫ੍ਰੈਕਚਰ ਨਹੀਂ ਹੈਗੀ, ਕਹਿੰਦਾ ਕਹਿੰਦਾ ਮਾਸ ਫਟਿਆ ਹੋਇਆ ਵੀ, ਕਹਿੰਦਾ ਬਰਫ਼ ਦੀ ਟਕੋਰ ਕਰ, ਗੋਲੀਆਂ ਦੇ ਦਿੱਤੀਆਂ, ਕਹਿੰਦਾ ਹੋ ਜਾਣਾ ਠੀਕ।
ਟਕੋਰ ਕਰ
ਇੱਧਰ ਨਾਰਾ ਭਾਜ ਡਾਕਟਰ ਬਣਿਆ ਬੋਲ ਮਾਰ ਸੌ ਲੱਖ ਦਾ।
ਫਰਕ ਆ ਭਾਈ ਸਵੇਰ ਦਾ।
ਹੈ
ਬਰਫ਼ ਘਸਾਈ ਮੈਂ ਫਿਰ ਐਡਾ ਕੋਲਾ ਇੱਕ ਆਉਂਦੇ ਨਹੀਂ ਘਸਾਤਾ ਇਹਦੇ ਪਰ ਐਡਾ
ਸੋਏ ਘੱਟ ਜਾਣਾ ਜਮੇ ਦੇਖੀ।
ਆਉਂਦੇ ਨੇ ਘਸਾਇਆ ਇੱਕ ਗੋਲੀ ਸਾਂਝ ਸਵੇਰ ਦਿੱਤੀ ਬਸ, ਕਹਿੰਦਾ ਠੀਕ ਹੋ ਜਾਣਾ।
ਦੋ ਦਿਨ ਦੋ ਦਿਨ
ਅੱਜ ਇਹ ਫਰਕ ਆ ਬਾਈ।
ਬਰਫ ਦਾ ਊਂ ਵੀ ਮਲਦੀ ਹੋਣਾ।
ਹੋਰ ਬਰਫ਼ ਦਾ ਕਹਿੰਦਾ ਦੋ ਟਾਈਮ ਮਾਲ, ਸਵੇਰ ਸ਼ਾਮ ਸਵੇਰ ਸ਼ਾਮ, ਪੈਣ ਲੱਗਾ ਫੇਰ ਮਲੀ ਕਹਿੰਦਾ।
ਹਾਂ, ਤਿੰਨ ਵਾਰੀ ਵੀ ਮਲ ਲਓ, ਨੁਕਸਾਨ ਨਹੀਂ ਕੋਈ।
ਹਾਂ
ਇੱਕ ਹਲਦੀ ਵਾਲਾ ਦੁੱਧ ਪੀ ਲਾ ਥੋੜਾ ਜਿਹਾ, ਉਹ ਬਹੁਤ ਛੇਤੀ ਰਿਕਵਰੀ ਕਰਦਾ।
ਪਾਣੀ ਥੋੜਾ ਨਹੀਂ ਆ, ਪਾਣੀ ਹਿੱਲਿਆ ਮਾੜਾ ਮੋਟਾ ਕਿ ਨਹੀਂ ਖੜਾ ਹੈ, ਸ਼ਾਮ ਸ਼ਾਮ ਸੁੱਕ ਜਾਣਾ ਰਾਤ ਰਾਤ।
ਘਟ ਗਿਆ, ਘਟ ਗਿਆ, ਘਟ ਗਿਆ।
ਹਾਂ, ਉਧਰ
ਇਹ ਪਾਣੀ ਕਾਹਦਾ?
ਚੱਲ ਹੁਣ ਮੀਂਹ ਦਾ ਪਾਣੀ,
ਹੈ ਨਹੀਂ ਵੀ ਭੂਆ ਦਾ ਪਾਣੀ ਇੱਧਰ ਨੂੰ ਪਾਣੀ ਆਉਂਦਾ।
ਆਹ ਮੀਂਹ ਦਾ ਪਾਣੀ ਆ।
ਹਾਂ,
ਹਾਂਜੀ ਪੂਰਾ ਗਿਆ ਕਿਤੇ।
ਮੀਂਹ ਬਹੁਤ ਗਿਰਿਆ ਗੱਗੇ,
ਤੈਨੂੰ ਪਤਾ ਨਹੀਂ
ਸਵੇਰੇ।
ਤੈਨੂੰ ਪਤਾ ਨਹੀਂ ਮੀਂਹ
ਹਾਂ ਅੱਜ
ਮੈਨੂੰ ਨਹੀਂ ਪਤਾ ਹੈਗਾ,
ਚੋਈ ਤਾਂ ਚੱਲਦੀ ਆ, ਇਹਨਾਂ ਦਾ ਮੀਂਹ ਪਿਆ
ਚਲੋ ਮੈਨੂੰ ਨਹੀਂ ਪਤਾ ਚਲੋ।
ਉਹ ਖੇਤ ਸੁੱਕੇ ਪਏ ਤੇ ਪਾਣੀ ਫੁੱਲ ਭਰਿਆ
ਮੈਨੂੰ ਨਹੀਂ ਪਤਾ ਹੈਗਾ।
ਚਾਰ ਦਿਨ ਹੋ ਗਏ ਮੀਂਹ ਮੀਂਹ ਕਰਦੇ ਨੂੰ, ਕਹਿੰਦਾ ਪਤਾ ਪਤਾ ਹੀ ਨਹੀਂ।
ਖੜਾ।
ਹੈ, ਚੋਈ ਚੱਲਦੀ ਮਾਰੋ
ਚਾਰ ਦਿਨ ਹੋ ਗਏ ਮੀਂਹ ਪੈਂਦੇ ਕਰਦੇ ਨੂੰ।
ਉਹ ਬਾਈ
ਮਾਰ।
ਉਹ ਉਹ ਮੀਂਹ ਨੇ ਲਾਇਆ, ਉਹ ਮੀਂਹ ਨੇ ਭਰੇ ਵੇ ਆ,
ਅੱਜ ਮੀਂਹ ਪਿਆ
ਸਵੇਰੇ ਪਿਆ ਚਾਰ ਵਜੇ
ਆ, ਸਵੇਰੇ ਪਿਆ।
ਇਹ ਮੀਂਹ ਨੇ ਭਰੇ ਵੇ ਆ।
ਆਹਾ ਆ ਵਿੱਕੀ ਚਾਚੇ ਨਾਲ ਦਾ ਪਾਣੀ ਮੀਂਹ ਦਾ ਖੜਾ, ਉਹ ਉਹ ਨਾ ਦੁੱਲੇ ਨੇ ਕੱਦੂ ਦੁੱਲੇ ਨੇ ਕੱਦੂ ਕਰਿਆ, ਮੀਂਹ ਦੇ ਪਾਣੀ ਚ ਕਰਿਆ ਉਹ ਸਾਰਾ।
ਬਹੁਤ ਮੀਂਹ ਯਾਰ, ਬਹੁਤ ਮੀਂਹ ਆ। ਮੈਂ ਤਾਂ ਗਰਮੈਸ਼
ਬਹੁਤ ਮੀਂਹ
ਇੰਨਾ
ਸਵੇਰ ਨਹੀਂ ਹਾਂ,
ਪਿਆ।
ਇੰਨਾ ਇਹ ਮੇਰੇ ਬੂਟੇ 'ਚ ਖੜਾ ਪਾਣੀ।
ਗਰਮੈਸ਼ ਸਵੇਰ ਨਹੀਂ ਹਾਂ।
ਫੁੱਲ ਮੀਂਹ ਆ, ਤਕੜਾ ਮੀਂਹ ਆ ਪੂਰਾ ਐਨ ਕੱਦੂ ਵਾਲਾ ਵੀ ਕੱਦੂ ਕਰਨਾ ਤਾਂ।
ਮੈਂ ਖੜੀ ਸਾਡੇ ਚੋਈ ਆਏ ਚੱਲਦੀ ਜਦੋਂ ਨਹਿਰ ਚੱਲ ਸਵੇਰੇ ਇਹਨਾਂ ਦੇ ਪਾਣੀ ਖੜਾ ਤਾਂ ਹੁਣ ਤਾਂ ਪਤਾ ਨਹੀਂ
ਪੂਰੇ ਦੋ ਵਜੇ ਆਇਆ ਮੀਂਹ,
ਮੈਨੂੰ ਨਹੀਂ ਪਤਾ ਲੱਗਿਆ ਜੀ।
ਮੈਨੂੰ ਰੇਤੇ ਜੇ ਮੈਂ ਖੜਾ ਹੈ।
ਖੜਾ ਹੁਣ ਵੀ ਹੁਣ ਗੇੜਾ ਮਾਰ ਕੇ
ਮੈਂ ਤਾਂ ਸੁੱਤਾ ਪਿਆ ਜਾਨੀ ਮੀਂਹ ਤਾਂ ਉੱਠਿਆ ਜਾਨੀ ਮੀਂਹ ਤਾਂ।
ਪਤਾ ਨਹੀਂ।
ਉਹ ਸਾਲਿਆ ਰੇਤਾ ਭਰਿਆ ਖੜਾ।
ਉਹ ਵਿਹੜੇ ਮੈਂ ਕਿੱਲਾ ਦਾ ਮੈਂ ਘਰ ਦੇ ਤੋਂ ਧੁੱਤਣਾ ਕਿਤੇ
ਤੜਕੇ ਨੂੰ ਮੀਂਹ ਫੁੱਲ ਗਿਰਿਆ ਯਾਰ, ਤੜਕੇ ਨੂੰ ਪੂਰਾ ਮੀਂਹ ਗਿਰਿਆ ਐਨ।
ਆਪੋ ਨਹੀਂ ਪਤਾ ਲੱਗਿਆ ਜੀ ਭਾਈ।
ਚਾਰ ਵਜੇ ਲੱਗਿਆ ਪੂਰਾ
ਨਹੀਂ ਨਹੀਂ, ਦੋ ਵਜੇ ਤੇ ਸ਼ੁਰੂ ਹੋ ਜਾਣਾ ਡੀਪ ਬਰੀਕ
ਸਾਡੇ ਰੇਤੇ 'ਚ ਕਿੰਨਾ ਪਾਣੀ ਦਾ ਸੁੱਕਾ ਪਿਆ ਤਾ ਪਾਉਣਾ ਦਾ ਮੈਂ ਕੱਜ,
ਆ
ਜਾ
ਮਾੜਾ ਮੋਟਾ ਜ਼ਿਆਦਾ
ਉਹ ਮੀਂਹ ਦਾ ਪਾਣੀ ਆ ਉਹ।
ਉਹ ਮੀਂਹ ਦਾ ਪਾਣੀ ਦਾ
ਸਵੇਰੇ ਤੜਕੇ ਨੂੰ ਜ਼ਿਆਦਾ ਪਿਆ।
ਹਾਂ ਨਾਲੇ ਰੇਤੇ 'ਚ ਖੜਾ ਉੱਥੇ ਦੇ ਲੈ।
ਤੜਕੇ ਨੂੰ ਪਿਆ, ਜ਼ੋਰ ਪੂਰਾ ਮਾਰਿਆ ਤੜਕੇ ਨੂੰ।
ਬਹੁਤ ਮੀਂਹ ਪਿਆ,
ਮੈਂ ਕਿਤੇ ਛੱਡਿਆ ਪਾਣੀ ਤੁਸੀਂ। ਮੈਂ ਤਾਂ ਆਪ ਵੀ ਦੇਖੀ, ਮੈਂ ਕਿਹਾ ਪਾਣੀ ਲਾਇਆ ਕਦੇ ਉਹਨੇ, ਮੈਂ ਕਿੱਦਾਂ ਦੇਖੀ ਜਾਂਦਾ ਗੱਲ।
ਚਾਰ ਕੁ ਵਜੇ ਗਿਰਿਆ ਪੂਰਾ ਐਨ ਗੋਡੋਕੇ ਦਾ।
ਨਾ ਬਾਈ, ਸੱਚੀ ਗੱਲ ਮੈਨੂੰ ਪਤਾ ਗਿਆ।
ਹਾਂ,
ਮੈਂ ਜਦ ਮੈਂ ਪਿਆ ਜਾ ਕੇ ਜਾਮੀ ਨਹੀਂ ਤਾਂ ਜਦ ਮੈਂ ਉੱਠਿਆ ਜਾਨੀ ਮੀਂਹ।
ਗੋਡੇ ਗੋਡੇ ਤਾਂ ਗਲੀ 'ਚ ਪਾਣੀ ਚੱਲਦਾ ਤਾ,
ਹਾਂ ਰਾਤ ਵੀ ਆ।
ਸਾਈਡ ਕਰਨੀ ਪੋਰਾ ਨਹੀਂ ਹੈਗਾ।
ਓ ਆ ਗਲੀ 'ਚ ਗੋਡੇ ਗੋਡੇ ਪਾਣੀ ਚੱਲਦਾ ਤਾ।
ਆ ਇੱਥੇ ਦੋ ਮਾਜਰੇ ਪੇ ਆਪਣੇ ਏਰੀਏ 'ਚ ਆ, ਉਹ
ਮੈਨੂੰ ਨਹੀਂ ਪਤਾ ਫਿਰ
ਹਾਂ
ਆਪਣੇ ਪਿੰਡੇ ਪਿਆ ਹੋਣਾ ਕੱਲਾ।
ਲੰਬਾ ਚੌੜਾ ਨਹੀਂ।
ਜਿਹੜਾ ਉਦਣ ਮੀਂਹ ਪਿਆ ਤਾ ਉਹਦੇ ਨਾਲ ਦੁੱਗਣਾ ਤਕੜਾ ਮੀਂਹ ਪਿਆ, ਤਿੱਗਣੇ ਪਿਆ ਉਹ
ਹਾਂ ਚੋ
ਦੁੱਗਣਾ ਨਹੀਂ ਹੈਗਾ, ਦੁੱਗਣਾ ਤੇ ਜੱਦ ਹੈ ਇਹ,
ਜ਼ਿਆਦਾ ਇਹ।
ਓਏ ਉਹ ਚੱਲਦਾ ਚੋਈ ਮਾਰੋ ਮਾਰ ਤਾਂ ਚੱਲਦੀ ਆ, ਟੋਬਾ ਉਛਲਿਆ ਫਿਰਦਾ ਇੱਧਰ ਨੂੰ
ਚਾਰ ਗੁਣਾ ਲਾ ਤੂੰ।
ਆਓ ਚੱਲ ਵੀ ਹੋਣੀ ਚਾਹੀਦੀ।
ਚੱਲ ਵਧੀਆ, ਜੇ ਮੀਂਹ ਪੈ ਗਿਆ ਵਧੀਆ ਭਾਈ।
ਫੁੱਲ ਚੱਲਦੀ ਫੁੱਲ।
ਕਾਲੇ ਕੱਚ ਤੇ ਇੰਨਾ ਇੰਨਾ ਪਾਣੀ ਖੜਾ
ਪਰ ਐ ਵੀ ਇਹ ਮੀਂਹ ਮੇਰੇ ਅਕਾਊਂਟ 'ਮਾ ਨਹੀਂ ਹੈਗਾ ਵੀ ਰੱਬ ਇੱਕ ਵਾਰ ਫੇਰ ਪਾ ਦੇ ਇਹ ਜਿਹਾ ਮੈਨੂੰ ਦਿਖਾ ਕੇ ਭਾ ਨਾ।
ਤੇ ਤੈਨੂੰ ਤਾਂ ਤੈਨੂੰ ਤਾਂ ਪਤਾ ਹੀ ਨਹੀਂ, ਤਾਂ ਹੀ ਜਾਂਦਾ ਸਵੇਰ ਦਾ ਕਰੀ ਜਦੋਂ ਵੀ ਮੀਂਹ ਪੈ ਗਿਆ।
ਤੂੰ ਪਿਆ ਦਾ ਨਾ ਫਿਰ ਪਤਾ ਨਹੀਂ ਲੱਗਦਾ।
ਨਾ।
ਚਲੋ ਬਹੁਤ ਵਧੀਆ ਹੋ ਗਿਆ, ਪੈ ਗਿਆ। ਨਹੀਂ ਨਹੀਂ।
ਜਾਂ ਪਾਇਆ ਜੀ ਪਹਿਲੀ ਡੋਜ਼
ਪਾਇਆ ਪਾਇਆ
ਪਾਣੀ ਚ ਹੋਈ ਵੀ ਆ। ਤੁਸੀਂ ਤਾਂ ਪਾਤੀ
ਪਾ ਦੇ।
ਮੈਂ ਵੀ ਯਾਰ ਕੱਲ ਨੂੰ ਦੇਖਾਂ, ਕੱਲ ਨੂੰ ਰੇ ਪਾਵਾਂ ਮੈਂ ਵੀ
ਪਾਈ ਨਹੀਂ ਤੁਸੀਂ
ਵੰਡੇ ਚ ਪਾਉਣਾ ਆ ਅਸੀਂ
ਕਹਿੰਦਾ ਮੈਂ ਜੇ ਸਵੇਰੇ ਫੁੱਫੜ ਦਾ ਫੋਨ
ਕਿੱਥੇ ਪਾਇਆ?
ਕੱਲਾਂ ਨੂੰ ਤੇ ਕਿੱਥੇ ਪਾਇਆ?
ਆਇਆ ਕੱਦੂ ਨੂੰ ਸਾਜਰੀ ਰੇ ਪਾਉਣ ਜਾਣਾ ਮੰਡੇ ਚ ਬਸ।
ਕੱਲ ਨੂੰ ਕਿੱਥੇ ਆ ਜੂਗੇ ਤੂੰ? ਲਾਈਟ ਹੈਗੀ ਤੇ ਉੱਥੇ ਹੈ ਤਾਂ ਹੈਗੀ ਲਾਈਟ ਆਪਣੀ ਚੱਲਦੀ ਆ।
ਕੱਲ ਨੂੰ ਸਵੇਰੇ ਆਉਣੀ ਪੰਜ ਵਜੇ।
ਵਧੀਆ ਜੇ ਆ ਗਈ ਤਾਂ ਜਾਏ ਕਰੇ
ਡੇਢ ਕਿੱਲਾ ਕਿੱਲਾ ਕਰਿਆ ਉਹਦਾ ਕਿੱਲਾ ਕਰਿਆ ਹੋਣਾ।
ਬਾਹੂ ਜਾਏਗਾ ਬਸ।
ਹਾਂ, ਮੂਰੇ ਕਿੱਲਾ ਪਰਾਂ ਪਿਆ ਕਿ ਤਿੰਨ ਕਿੱਲੇ ਪਿਆ।
ਚੱਲੀਏ ਫਿਰ ਮਿੱਤਰੋ।
ਚਲੋ ਚਲੋ ਜਾ ਕੇ ਰੇ ਨੂੰ ਪਾਣੀ ਪਾਓ।
ਜਾ
ਵਧਾਈਆਂ ਦੇ ਦੋ,
ਹੁਮਸ ਤੇ ਲੈ ਕਹੀ ਹੋਈ ਵੀ ਹੁਮਸ ਹੋਣਾ।
ਹਾਂ
ਜਾ ਕੇ ਜੀਰੀ ਲੈਣੀ ਸ਼ੁਰੂ ਕਰੀਏ,
ਵਧਾਈਆਂ ਦੇ ਜੋ
ਆਹੋ
ਹੈ।
ਜਾ ਕੇ ਜੀਰੀ ਲੈਣੀ ਸ਼ੁਰੂ ਕਰੀਏ।
ਕੱਦੇ ਡਿੱਗਦੇ ਉਸਤਾਦ ਨੂੰ ਆਏ ਬਈ
ਆ ਲੈ ਨਾਲੇ ਇਹਨੂੰ ਖਾ ਲਾ ਪਰ ਉਹ ਰੱਖ ਇਹਨੂੰ।
ਉਸਤਾਦ ਨੂੰ ਤੱਦੇ ਢੀਕਦੇ ਆ ਬਹੁਤ।
ਆਏ ਆਏ ਬੌਕ ਮਾਰ ਰਹੇ ਕੱਦੇ ਡਿੱਗਦੇ ਉਸਤਾਦ ਨੂੰ ਕਦ ਆਉਂਦਾ।
ਉਸਤਾਦ ਉਸਤਾਦ ਨੂੰ ਫੋਨ,
ਸਵੇਰ ਦਾ ਡੇਢ ਸੌ ਫੋਨ ਕਰ ਲਿਆ ਉਸਤਾਦ ਨੂੰ।
ਉਸਤਾਦ ਦੇ ਹੁਣ ਕੱਦੂ ਕਰਾਣਾ।
ਆ ਕਰਾ ਦੇ ਕੰਮ ਕੰਮ ਤੋਂ ਕੰਮ ਤੋਂ ਖਿੱਚ ਕੇ ਰੱਖੋ ਕੰਮ।
ਉਸਤਾਦ ਨੂੰ ਘਰੇ ਢਲੋ।
ਉਹ ਪੈਂਤੀ ਦੇ ਟਾਇਰ ਪਾਏ ਹੁਣ ਕਿਹੜਾ ਕਰਦੇ
ਬੰਤ ਨੂੰ ਬਿਠਾ ਦੋ ਕੁਰਸੀ ਤੇ, ਕਹੇਗਾ ਅਸੀਂ ਕੰਮ ਕਰੂੰਗੇ।
ਉਹਨਾਂ ਨਾਲੇ ਕਰਨਾ।
ਆਹੋ ਆਹੋ
ਉਹਦਾ ਨਾਪ ਕੇ ਨਾਮ ਬਣਾ ਰਿਹਾ।
ਆਹੋ।
ਕਰਦੇ ਫਟਫੜੀ ਟਰੈਕਟਰ ਹੋਣਾ। ਹਾਂ, ਪੰਜ ਪੰਜ ਕਰਦੇ।